ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਮੋਗਾ, ਮੋਗੇ ਸ਼ਹਿਰ ਦੇ ਵਿੱਚੋਂ ਦੁਸਾਂਝ ਰੋਡ, ਜਿਹੜਾ ਦੁਸਾਂਝ ਪਿੰਡ ਵਾਲੀ ਸੜਕ ਹੈ, ਉਸ ਸੜਕ ਦੇ ਉੱਤੇ ਬਾਈ ਹੋਰਿਆਂ ਦਾ ਇੱਕ ਡੇਅਰੀ ਫਾਰਮ ਹੈ ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। ਕਿਸੇ ਟਾਈਮ ਬੜੇ ਸ਼ੌਂਕ ਨਾਲ ਬਾਈ ਨੇ ਫਾਰਮ ਦੀ ਸ਼ੁਰੂਆਤ ਕੀਤੀ ਸੀ ਤੇ ਲਗਭਗ ਘਰ ਦੇ ਵਿੱਚ ਜਿਹੜੇ ਇਸ ਟਾਈਮ ਪੰਦਰਾਂ ਸੋਲਾਂ ਨਗ ਹੈ, ਇਹਨਾਂ ਚੋਂ ਸਿਰਫ ਦੋ ਮੱਝਾਂ ਜਿਹੜੀਆਂ ਪੰਜਾਬ ਦੇ ਵਿੱਚੋਂ ਖਰੀਦੀਆਂ, ਬਾਕੀ ਹਰੇਕ ਨਗ ਹਰਿਆਣੇ ਦੇ ਵਿੱਚੋਂ ਬਾਈ ਖਰੀਦ ਕੇ ਲਿਆਇਆ, ਚੰਗੇ ਦੁੱਧ ਵਾਲੀਆਂ ਮੱਝਾਂ। ਪਰ ਇਹ ਕਿੱਤਾ ਇਦਾਂ ਦਾ ਹੈ ਵੀ ਇਹਦੇ ਨਾਲ ਸਾਨੂੰ ਕੁਛ ਹੈਲਪਰ ਵੀਰਾਂ ਦੀ ਲੋੜ ਪੈਂਦੀ ਹੈ, ਜਿਵੇਂ ਲੇਬਰ ਦੀ ਸਾਨੂੰ ਲੋੜ ਪੈਂਦੀ ਹੈ ਜਦੋਂ ਅਸੀਂ ਜ਼ਿਆਦਾ ਵੱਡੇ ਪੱਧਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਹਾਂ। ਤਾਂ ਬਾਈ ਨੂੰ ਉਹ ਸਮੱਸਿਆ ਆਈ ਵੀ ਲੇਬਰ ਵਾਲੇ ਵੀਰ ਨਹੀਂ ਐਡਜਸਟ ਹੋਏ ਨਾਲ, ਤਾਂ ਹੁਣ ਇਹ ਸੋਚਿਆ ਬਾਈ ਨੇ ਵੀ ਇੱਕ ਵਾਰ ਸਾਰੇ ਪਸ਼ੂ ਜਿੰਨੇ ਘਰ 'ਚ ਹੈਗੇ ਉਹ ਵੇਚ ਦਿੰਦੇ ਆ, ਸਿਰਫ ਦੋ ਨਗ ਬਾਈ ਰੋਕੂਗਾ, ਜਿਨ੍ਹਾਂ 'ਚ ਇੱਕ ਗਾਂ ਤੇ ਇੱਕ ਮੱਝ ਬਾਈ ਦੀ ਉਹਦੇ ਨਾਲ ਪਰਸਨਲੀ ਲਗਾ ਵੀਰ ਨੂੰ ਪਹਿਲੀ ਮੱਝ ਖਰੀਦੀ ਸੀ, ਉਹ ਬਾਈ ਕਹਿੰਦਾ ਵੀ ਕਿਸੇ ਵੀ ਕੀਮਤ ਤੇ ਆਪਾਂ ਨਹੀਂ ਵੇਚਣੀ। ਬਾਕੀ ਜਿਹੜੀਆਂ ਮੱਝਾਂ ਦੋਸਤੋ ਇਹਨਾਂ ਦੇ ਵਿੱਚੋਂ ਇਹ ਮੰਨ ਲਓ ਵੀ ਲਗਭਗ ਸੱਤਰ ਪਝੱਤਰ ਪਰਸੈਂਟ ਮੱਝਾਂ ਤੋਕੜ ਗੱਭਣ ਚੈੱਕ ਪਾਸ ਹੈ, ਕੁਛ ਨਗ ਤਾਜੇ ਸੂਏ ਵੀ ਹੈਗੇ ਆ। ਸੋ ਪਸ਼ੂ ਦੋਸਤੋ ਟੋਟਲ ਤੁਹਾਨੂੰ ਤੇਰਾਂ ਜਾਂ ਚੌਦਾਂ ਦਿਖਾਊਂਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਇਹਨਾਂ ਦੀ ਡਿਟੇਲ ਸਾਰੀ ਪੁੱਛ ਲਾਂਗੇ, ਐਡਰੈਸ ਬਾਈ ਤੋਂ ਪਹਿਲਾਂ ਸਮਝਾਂਗੇ ਵੀ ਇਸ ਪਿੰਡ ਬਾਈ ਦੇ ਘਰੇ ਜੇ ਪਹੁੰਚਣਾ ਹੋਵੇ ਤਾਂ ਕਿੱਥੋਂ ਦੀ ਪਹੁੰਚਿਆ ਜਾ ਸਕਦਾ ਹੈ। ਮੈਂ ਇਹ ਬੇਨਤੀ ਇਸ ਕਰਕੇ ਕਰ ਦਿੰਦਾ ਵੀ ਕਈ ਵਾਰ ਜਦੋਂ ਜ਼ਿਆਦਾ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ ਤਾਂ ਉਦੋਂ ਫੋਨ ਰਿਸੀਵ ਕਰਨਾ ਔਖਾ ਹੋ ਜਾਂਦਾ ਹੈ, ਕਈ ਵਾਰ ਫੋਨ ਚੱਕਿਆ ਨਹੀਂ ਜਾਂਦਾ ਤੇ ਫਿਰ ਬਹੁਤੇ ਵੀਰ ਮੈਨੂੰ ਫੋਨ ਲਾਉਂਦੇ ਆ ਵੀ ਐਡਰੈਸ ਦੱਸੋ। ਸੋ ਵੀਡੀਓ ਨੂੰ ਧਿਆਨ ਨਾਲ ਸੁਣਿਓ, ਕੱਲੇ ਕੱਲੇ ਪਸ਼ੂ ਦੀ ਡਿਟੇਲ ਹੋਊਗੀ, ਖੜਿਆਂ ਬਾਰੇ ਜਾਣਕਾਰੀ ਲਵਾਂਗੇ, ਤੋਰ ਕੇ ਦਿਖਾਉਣਾ ਇੰਨੇ ਪਸ਼ੂਆਂ ਨੂੰ ਪੋਸੀਬਲ ਨਹੀਂ ਹੁੰਦਾ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਦੋਸਤੋ ਇਹਨਾਂ ਮੱਝਾਂ ਗਾਵਾਂ ਸੰਬੰਧੀ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰੇ ਮੇਰਾ ਨਾਮ ਪ੍ਰਭਜੀਤ ਸਿੰਘ ਹੈ ਜੀ, ਸ਼ਹਿਰ ਮੋਗਾ ਜੀ, ਤੇ ਆਪਣਾ ਘਰ ਵੀਰੇ ਦੁਸਾਂਝ ਰੋਡ, ਦੁਸਾਂਝ ਰੋਡ ਤੇ ਆ, ਸੈਕਰਡ ਹਾਰਟ ਸਕੂਲ ਦੀ ਬੈਕ ਸਾਈਡ ਤੇ, ਨਵਾਂ ਸੈਕਰਡ ਹਾਰਟ ਸਕੂਲ ਜਿਹੜਾ ਬਣਿਆ ਉਹਦੀ ਬੈਕ ਸਾਈਡ ਤੇ ਆ ਜੀ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ, ਇਸ ਉਹਦੀ ਬੈਕ ਸਾਈਡ ਤੇ ਹੈ।
ਹਾਂਜੀ ਹਾਂਜੀ
ਠੀਕ ਹੈ ਪ੍ਰਭਦੀਪ ਬਾਈ, ਸ਼ੁਰੂਆਤ ਇਹ ਲੱਗਦਾ ਵੀ ਜਿਵੇਂ ਥੋੜਾ ਟਾਈਮ ਪਹਿਲਾਂ ਹੀ ਕੀਤੀ ਹੁੰਦੀ ਹੈ ਇੱਧਰਲੇ ਪਾਸੇ ਨੂੰ।
ਵੀਰੇ, ਇਹ ਅਕਤੂਬਰ ਦੇ ਵਿੱਚ ਸ਼ੁਰੂ ਕੀਤਾ ਸੀ ਪਿਛਲੇ ਸਾਲ, ਤੇ ਮਤਲਬ ਕਿ ਇੱਕ ਦੋ ਡੰਗਰ ਪਹਿਲਾਂ ਵੀ ਹੈਗੇ ਸੀ, ਪਰ ਅਕਤੂਬਰ 'ਚ ਸ਼ੁਰੂ ਕੀਤਾ।
ਠੀਕ ਹੈ, ਪਿਛਲੇ ਸਾਲ ਅਕਤੂਬਰ। ਠੀਕ ਹੈ,
ਤੇ ਪਰ ਵੀਰੇ ਆਪਦੇ ਵੱਲੋਂ ਤਾਂ ਮੇਰਾ ਨੱਬੇ ਰੁਪਈਏ ਰੇਟ ਜਾਂਦਾ ਦੁੱਧ ਦਾ, ਪਰ ਲੇਬਰ ਇੰਨਾ ਤੰਗ ਕਰਦੀ ਹੈ ਨਾ, ਆ ਵੀ ਵੀਰ ਹਜੇ ਕੱਲ੍ਹ ਆਇਆ ਏ, ਤੇ ਪਰ ਲੇਬਰ ਕਰਕੇ ਵੀਰੇ ਨਹੀਂ ਸੈਟਿੰਗ ਬਹਿ ਰਹੀ ਕੰਮ ਦੀ, ਕਿ ਲੇਬਰ ਦੀ ਬਹੁਤ ਵੱਡੀ ਸਮੱਸਿਆ ਹੈ।
ਅੱਛਾ ਅੱਛਾ ਅੱਛਾ, ਮਤਲਬ ਜੇ ਆਪਾਂ ਉਵੇਂ ਦੇਖੀਏ ਵੀ ਦੁੱਧ ਦਾ ਚੰਗੇ ਰੇਟ ਤੇ ਪੈ ਰਿਹਾ, ਬਚਤ ਤਾਂ ਹੋ ਰਹੀ ਹੈ।
ਬਚਤ ਹੋ ਰਹੀ ਆ ਵੀਰੇ, ਪਰ ਇਹ ਆ ਕਿ ਜਦੋਂ ਲੇਬਰ ਨਾ ਹੋਵੇ ਸਾਰਾ ਬਰਡਨ ਆਪਦੇ ਉੱਤੇ ਆ ਜਾਂਦਾ ਹੈ, ਤੇ ਫਿਰ ਜਦੋਂ ਬੰਦੇ ਨੂੰ ਆਪ ਨੂੰ ਕੰਮ ਕਰਨਾ ਪਵੇ, ਸ਼ਹਿਰ ਦੁੱਧ ਵੀ ਪਾ ਕੇ ਆਉਣਾ ਪਵੇ, ਡੋਰ ਟੂ ਡੋਰ ਡਿਲੀਵਰੀ ਆ ਵੀਰੇ, ਉਹਦੇ ਕਰਕੇ ਫਿਰ ਕੀ ਹੁੰਦਾ ਕਿ ਜਿਵੇਂ ਮੰਨ ਲਓ ਹੁਣ ਸਾਰੇ ਟਾਈਮ ਟੇਬਲ ਡਿਲੇ ਹੁੰਦੇ ਜਾਂਦੇ ਆ ਵੀਰੇ।
ਹਾਂ ਠੀਕ ਹੈ, ਅੱਛਾ ਠੀਕ ਹੈ, ਕੁਛ ਘਰ ਦੇ ਕੰਮ ਵੀ ਫਿਰ ਆਪਦੇ ਰੁਝੇਵੇਂ ਹੋਣਗੇ ਤੇਰੇ, ਹਨਾ?
ਟਾਈਮ ਟੇਬਲ ਵੀਰੇ, ਖੇਤੀਬਾੜੀ ਹੈਗੀ ਨਾਲ, ਤੇ ਫਿਰ ਤਾਂ ਕਰਕੇ ਵੀਰੇ ਸਾਰੇ ਪਾਸੇ ਨਹੀਂ ਭੱਜਿਆ ਜਾਂਦਾ ਵੀਰੇ, ਉਂਝ ਹੁੰਦਾ ਸੀ ਚਲੋ ਪਹਿਲਾਂ ਇੱਕ ਬੰਦਾ ਹੁੰਦਾ ਸੀ, ਉਹ ਪਿੱਛੇ ਸਾਂਭ ਛੱਡਦਾ ਹੁੰਦਾ ਸੀ, ਤੇ ਜੇ ਆਪਾਂ ਨੂੰ ਖੇਤ ਖੂਤ ਦਾ ਕੰਮ ਹੁੰਦਾ ਸੀ ਆਪਾਂ ਆਪ ਜਾ ਕੇ ਕਰ ਆਉਂਦੇ ਸੀ, ਪਰ ਹੁਣ ਉਹ ਵੀ ਮਤਲਬ ਕਿ ਚਲਾ ਗਿਆ ਤੇ ਕੰਮ ਸਾਰੀ ਖਰਾਬ ਹੋਇਆ।
ਅੱਛਾ ਠੀਕ ਹੈ। ਹੂੰ ਅੱਛਾ, ਫਿਰ ਜ਼ਿਆਦਾ ਉਲਝਣ ਬਣ ਗਈ ਇਧਰੋਂ, ਹਨਾ।
ਹਾਂਜੀ ਹਾਂਜੀ ਵੀਰੇ।
ਅੱਛਾ ਬਈ, ਇਹ ਮੱਝਾਂ ਜਿਹੜੀਆਂ ਆਪਾਂ ਖਰੀਦੀਆਂ, ਮੈਂ ਪਹਿਲਾਂ ਵੈਸੇ ਦੱਸਤਾ, ਬਹੁਤ ਸੋਹਣੀਆਂ ਮੱਝਾਂ ਤੁਹਾਡੇ ਕੋਲ। ਇਹ ਪਰਚੇਜਿੰਗ ਇਹਨਾਂ ਦੀ ਖਰੀਦੀਆਂ ਇਹ ਹਰਿਆਣੇ ਚੋਂ ਹੀ ਜ਼ਿਆਦਾ?
ਹਾਂਜੀ ਵੀਰੇ, ਆਪਾਂ ਹਰਿਆਣੇ 'ਚ ਹੀ ਲਿਆਂਦੀਆਂ ਸੀ।
ਠੀਕ ਹੈ,
ਮਤਲਬ ਕਿ ਜਿਹੜੀ ਪਹਿਲੀ ਮੱਝ ਵੀ ਸੀ ਨਾ, ਉਹ ਵੀ ਆਪਾਂ ਹਰਿਆਣੇ 'ਚ ਲਿਆਂਦੀ ਸੀ।
ਠੀਕ ਹੈ,
ਤੇ ਹਰਿਆਣੇ ਦੇ ਹਿਸਾਰ, ਜੀਂਦ ਤੇ ਫਤਿਹਾਬਾਦ ਏਰੀਏ ਦੀਆਂ ਮੱਝਾਂ ਨੇ।
ਹੂੰ ਠੀਕ ਹੈ,
ਫਤਿਹਾਬਾਦ 'ਚ ਤਾਂ ਇੱਕ ਹੀ ਆਈ ਸੀ ਮੱਝ ਮੇਰੀ, ਜਿਹੜੀ ਪਹਿਲੀ ਆਈ ਸੀ ਮੱਝ।
ਠੀਕ ਹੈ,
ਉਹ ਥੋੜੀ ਡਿਟੇਲ ਦੱਸਦਾ ਉਹਦੇ ਬਾਰੇ, ਕਿਉਂਕਿ ਉਹਦੇ ਤਿੰਨ ਨਗ ਉਹਦੇ ਹੀ ਨੇ ਅੱਗੇ।
ਹਾਂ ਦੱਸ ਦਿਓ। ਠੀਕ ਹੈ, ਨਹੀਂ ਆਪਾਂ ਸ਼ੁਰੂਆਤ ਪਹਿਲਾਂ ਇੱਥੋਂ ਹੀ ਕਰ ਲੈਂਦੇ ਹਾਂ।
ਠੀਕ ਆ ਵੀਰੇ।
ਆਪਾਂ ਪਹਿਲਾਂ ਇਸ ਸਾਈਡ ਤੇ ਜਿਹੜੀਆਂ ਤੋਕੜ ਹੈ ਜਾਂ ਤੋਕੜ ਗੱਭਣ ਮੱਝਾਂ, ਉਹਨਾਂ ਦੇ ਬਾਰੇ ਦੱਸਾਂਗੇ।
ਹਾਂਜੀ
ਆ ਪਹਿਲੇ ਨੰਬਰ ਵਾਲੀ ਮੱਝ ਦੀ ਡਿਟੇਲ ਦੇ ਦਿਓ ਬਾਈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਵੀਰੇ, ਪਿਛਲੇ ਸਾਲ ਲਿਆਂਦੀ ਸੀ, ਇਸ ਟਾਈਮ ਇਹਨੂੰ ਅਕਤੂਬਰ 'ਚ ਹੀ ਲਿਆਂਦੀ ਸੀ, ਉਦੋਂ ਸੂਈ ਸੀ ਤੇ ਅਕਤੂਬਰ 'ਚ ਹੀ ਇਹ ਦੁਬਾਰਾ ਸੂਪੀ, ਨਵੰਬਰ 'ਚ ਸੂਪੀ ਸੀ ਵੀਰੇ ਇਹ ਦੁਬਾਰਾ ਇਹ।
ਠੀਕ ਹੈ,
ਤੇ ਹੁਣ ਇਹਦੇ ਥੱਲੇ ਦਸ ਕੁ ਕਿਲੋ ਦੁੱਧ ਮੰਨ ਕੇ ਚੱਲੋ, ਤੇ ਪਰ ਇਹਦੇ ਦੋ ਦੋ ਜਾਂ ਢਾਈ ਮਹੀਨੇ ਹੋ ਗਏ ਸੂਈ ਨੂੰ ਵੀਰੇ।
ਹੂੰ ਦੋ ਢਾਈ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ ਵੀਰੇ।
ਇਹ ਵੈਸੇ ਤਾਜੀ ਦਾ ਦੁੱਧ ਕਿੰਨਾ ਕਰਿਆ ਇਹਦਾ?
ਤੇ ਤਾਜੀ ਦਾ ਵੀਰੇ ਐਵੇਂ ਕਹਾਂ, ਇਹ ਨਾ ਥੋੜੀ ਪਹਿਲਾਂ ਸੂਪੀ ਸੀਗੀ, ਕੋਈ ਵੀਹ ਪੱਚੀ ਦਿਨ ਪਹਿਲਾਂ ਸੂਪੀ ਸੀ, ਤਾਂ ਕਰਕੇ ਫਿਰ ਇਹਦੇ ਇੱਕ ਤਾਂ ਜੇਰ ਦੀ ਦਿੱਕਤ ਆ ਗਈ ਸੀ, ਪਰ ਹੁਣ ਸਾਰੀ ਮਤਲਬ ਕਿ ਕਲੀਅਰ ਆ, ਦਵਾਈ ਦਵੂਈ ਰਖਾ ਕੇ ਸਾਰੀ ਸਾਫ਼ ਕਰਾਤੀ ਸੀ।
ਅੱਛਾ, ਠੀਕ ਹੈ, ਅੱਛਾ ਠੀਕ ਹੈ। ਹੁਣ ਦੁੱਧ ਦਸ ਕਿਲੋ ਦੇ ਰਹੀ ਹੈ।
ਤੇ ਦੁੱਧ ਦਸ ਕਿਲੋ ਆ ਜੀ। ਹਾਂਜੀ ਬੱਚਾ ਹਾਂਜੀ ਪੀਸੀ ਅੱਠ ਸੌ ਤਰਤਾਲੀ ਦਾ ਜੀ।
ਬੱਚਾ ਹੈ ਇਹਦੇ ਨਾਲ ਜਾਂ ਨਹੀਂ? ਪੀਸੀ ਅੱਠ ਸੌ ਤਰਤਾਲੀ ਦਾ ਕੱਟਾ।
ਕੱਟਾ ਵੀਰੇ, ਪਰ ਕੱਟਿਆਂ ਨੂੰ ਕੋਈ ਪੁੱਛਦਾ ਨਹੀਂ, ਕੱਟੀ ਹੁੰਦੀ ਤਾਂ ਇਹੀ ਸਾਰਿਆਂ ਨੇ ਪਹਿਲਾਂ ਇਹੀ ਕੁਐਸਚਨ ਹੁੰਦਾ ਕਿ ਬਾਈ ਕਿਹੜੇ ਸੀਮਨ ਦੀ ਆ, ਪਰ ਉਹ ਕੱਟਾ ਕਰਕੇ ਚਲੋ ਦਸ ਦਾ ਫਿਰ ਵੀ ਦੱਸ ਦਿੰਦੇ ਆ ਕਿ ਅੱਠ ਸੌ ਤਰਤਾਲੀ ਦੀ ਹੈ ਜੀ।
ਸਹੀ ਸਹੀ ਹੈ, ਠੀਕ ਹੈ। ਸੋ ਦੋਸਤੋ, ਇਹਦੇ ਨਾਲ ਬੱਚਾ ਕੱਟਾ ਹੈ, ਦਸ ਕਿਲੋ ਦੁੱਧ ਹੈਗਾ, ਪੱਚੀ ਦਿਨ ਪਹਿਲਾਂ ਸੂਪੀ ਸੀ। ਦੁੱਧ ਸਾਰੇ ਪਸ਼ੂਆਂ ਦਾ ਘਟਿਆ ਹੈ, ਕਾਰਨ ਇਹ ਆ ਵੀ ਬਾਈ ਨੂੰ ਜਿਹੜੀ ਮੇਨ ਦਿੱਕਤ ਆਈ ਲੇਬਰ ਦੀ, ਉਹਦੇ ਕਰਕੇ ਇਹ ਸਾਰੇ ਹੀ ਪਸ਼ੂ ਜਿਹੜਾ ਜਿੰਨਾ ਇਹਨਾਂ ਨੇ ਪੀਕ ਲੈਵਲ ਤੇ ਦੇਣਾ ਸੀ ਜਾਂ ਜਿੰਨਾ ਦੁੱਧ ਦਿੰਦੇ ਸੀ, ਸੋ ਸਹੀ ਹੈ, ਉਹਦੇ ਕਰਕੇ ਇਹ ਟੁੱਟੇ ਹੋਏ ਪਸ਼ੂ ਹੈ।
ਵੀਰੇ ਸਰੀਰ ਤੋਂ ਹੀ ਸਾਰੇ ਟੁੱਟੇ ਪਏ, ਤੁਸੀਂ ਆਪ ਹਿਸਾਬ ਲਾ ਸਕਦੇ ਕਿ
ਆ ਦੋ ਨੰਬਰ ਤੇ ਬਾਈ ਜਿਹੜੀ ਝੋਟੀ ਹੈ, ਆਇਓ ਸਾਹਮਣੇ ਮੜਾ।
ਵੀਰੇ ਇਹ ਛੇ ਦੰਦ ਆ, ਮੈਨੂੰ ਲੱਗਦਾ ਹਜੇ ਵੀ ਛੇ ਜਾਂ ਅੱਠਵੇਂ ਚੱਕ ਦੀ ਪਈ ਹੋਣੀ ਆ, ਜਾਂ ਛੋਟੇ ਛੋਟੇ ਹੋਣਗੇ ਅੱਠਵੇਂ ਵੀ।
ਠੀਕ ਹੈ, ਠੀਕ ਹੈ,
ਤੇ ਇਹ ਹਰਿਆਣੇ ਦੇ ਹਿਸਾਰ ਦੇ ਏਰੀਏ ਦੀ ਮੱਝ ਆ ਜੀ।
ਠੀਕ ਹੈ,
ਤੇ ਇਹ ਸਤਾਰਾਂ ਤੋਂ ਅਠਾਰਾਂ ਕਿਲੋ ਅਸੀਂ ਚੋ ਕੇ ਲਿਆਂਦੀ ਸੀ ਵੀਰੇ, ਤਿੰਨ ਡੰਗ ਅਸੀਂ ਮੱਝ ਚੋ ਕੇ ਲਿਆਂਦੀ ਸੀ। ਤੇਜਵਿੰਦਰ ਮੇਰੇ ਨਾਲ ਗਿਆ ਸੀ, ਦਿੱਖ ਪਿੰਡ ਤੋਂ ਮੁੰਡਾ, ਤੇ ਅਸੀਂ ਵੀਰੇ ਇਹ ਮੱਝ ਚੋ ਕੇ ਲਿਆਂਦੀ ਸੀ।
ਠੀਕ ਹੈ,
ਮਤਲਬ ਕਿ ਇਹ ਦੋ ਜੋੜੇ ਜੋੜੇ ਲਿਆਂਦੇ ਸੀ ਤਕਰੀਬਨ ਹੀ, ਪਹਿਲੀ ਵਾਰੀ ਗਏ ਸੀ ਤਿੰਨ ਚਾਰ ਮੱਝਾਂ ਲਿਆਂਦੀਆਂ ਸੀ, ਬਾਅਦ ਚ ਜੋੜੇ ਜੋੜੀ ਆਏ ਵੀਰੇ ਸਾਰੇ।
ਹੂੰ ਅੱਛਾ, ਇਹ ਵੈਸੇ ਕੀ ਰੇਟ ਦੀ ਖਰੀਦ ਸੀ ਉਦੋਂ ਆਪਣੀ?
ਵੀਰੇ ਖਰੀਦ ਦੋ ਚਾਲੀ ਦੀ ਸੀ ਇਹ।
ਦੋ ਚਾਲੀ ਦੀ।
ਹਜੇ ਇਹ ਜੁਗਲਾਨ ਪਿੰਡ ਤੋਂ ਆਈ ਸੀ, ਉਹ ਉਹ ਪੰਜ ਪਰਸੈਂਟ ਛੱਡਦੇ ਆ, ਮਤਲਬ ਕਿ ਤਾਂ ਸਰ ਜਿੰਨੇ ਜਿਹੜੇ ਤਾਂ ਜਾਂਦੇ ਆ ਉੱਥੇ ਉਹਨਾਂ ਨੂੰ ਪਤਾ ਹੈਗਾ ਕਿ ਜਗਲਾਨ ਪਿੰਡ 'ਚ ਪੰਜ ਪਰਸੈਂਟ ਇਹਦੇ ਤੇ ਆਫ ਹੁੰਦੀ ਆ।
ਹੂੰ ਠੀਕ ਹੈ।
ਤੇ ਇਹ ਦੋ ਚਾਲੀ ਦੀ ਆਈ ਸੀ ਵੀਰੇ।
ਅੱਛਾ, ਹੁਣ ਇਹ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਤੇ ਦੁੱਧ ਕਿੰਨਾ ਦੇ ਰਹੀ ਹੈ?
ਵੀਰੇ ਇਹ ਇਸ ਟਾਈਮ ਐਮ ਚਾਰ ਸੌ ਛਿਆਹਠ ਤੋਂ ਗੱਭਣ ਹੈ ਜੀ, ਤੇ ਦੁੱਧ ਇਹਦੇ ਥੱਲੇ ਵੀ ਗਿਆਰਾਂ ਬਾਰਾਂ ਕਿਲੋ ਹੋਏਗਾ।
ਹੂੰ ਗੱਭਣ ਕਿੰਨੇ ਚਿਰ ਦੀ ਹੈ?
ਗੱਭਣ ਸਾਢੇ ਤਿੰਨ ਮਹੀਨਿਆਂ ਦੀ ਆ ਜੀ, ਸਾਢੇ ਤਿੰਨ ਮਹੀਨਿਆਂ ਦੀ ਪੱਕੀ ਆ।
ਸਾਢੇ ਤਿੰਨ ਦੀ।
ਜਿਹੜਾ ਮਰਜ਼ੀ ਆਪਦਾ ਡਾਕਟਰ ਭਲਾ ਲੈ ਆਵੇ, ਜਿਹੜੀ ਮੱਝ ਆਪਾਂ ਕਹਿ ਦਈਏ ਕਿ ਇੰਨੇ ਚਿਰ ਦੀ ਗੱਭਣ, ਉਹ ਇੰਨੇ ਦੀ ਨਿਕਲੇਗੀ ਵੀਰੇ।
ਠੀਕ ਹੈ, ਜਾਣੀ ਉਹ ਚੈੱਕ ਕਰਾਉਣ ਦੀ ਆਪਸ਼ਨ ਹੈ, ਇੱਥੋਂ ਕਰਾ ਸਕਦਾ ਨਾ ਬੰਦਾ?
ਹਾਂ, ਆਪਣੇ ਕੋਲ ਡਾਕਟਰ ਹੈਗਾ, ਉਹਨੂੰ ਸੱਦ ਲਾਂਗੇ ਵੀਰੇ, ਕੋਈ ਚੱਕਰ ਜੇ ਆਪਦਾ ਕੋਈ ਲੈ ਕੇ ਆਉਣਾ ਹੋਵੇ, ਆਪਦਾ ਲੈ ਆਵੇ ਵੀਰੇ।
ਉਹਨੂੰ ਸੱਦ ਲਾਂਗੇ ਜਾਂ ਅਗਲਾ ਆਪਦਾ ਕੋਈ।
ਹਾਂਜੀ ਹਾਂਜੀ।
ਠੀਕ ਹੈ, ਓਕੇ।
ਆਹ ਵੀਰੇ ਕੱਟੀ ਇਹਦੇ ਪਿੱਛੇ ਕੱਟੀ ਵੀ ਹੈਗੀ ਇਹਦੇ ਨਾਲ, ਇਹ ਵੀ ਉੱਥੇ ਨਾਲ ਹੀ ਆਈ ਸੀ ਇਹਦੇ।
ਸੋ ਦੋਸਤੋ, ਠੀਕ ਹੈ, ਠੀਕ ਹੈ। ਸੋ ਦੋਸਤੋ ਦੇਖੋ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਰਹੀ ਹੈ।
ਤੇ
ਐਮ ਚਾਰ ਸੌ ਛਿਆਹਠ ਦਾ ਸੀਮਨ ਲੱਗਾ। ਸੋ ਇਹਦਾ ਥਣ ਹਵਾਨਾ ਵੀ ਦੱਸੂਗਾ ਤੁਹਾਨੂੰ, ਚੰਗੇ ਦੁੱਧ ਵਾਲੀ ਝੋਟੀ ਤੋਕੜ ਗੱਭਣ ਹੈ।
ਵੀਰੇ
ਹੂੰ,
ਐਮ ਚਾਰ ਸੌ ਛਿਆਹਠ ਦਾ ਆਪਣੀ ਇਹ ਗਰੰਟੀ ਆ, ਡਾਕਟਰ ਸੁਮਿਤ ਗੁੱਜਰ ਤੋਂ ਸਾਰਾ ਸੀਮਨ ਲਿਆ ਜੀ।
ਠੀਕ ਹੈ, ਉਹਨਾਂ ਤੋਂ ਲਿਆਂਦਾ।
ਤੁਸੀਂ ਜੇ ਕਿਸੇ ਨੇ ਕਨਫਰਮ ਕਰਨਾ, ਡਾਕਟਰ ਸੁਮਿਤ ਗੁੱਜਰ ਜਾਣਦੇ ਆਪਾਂ ਨੂੰ, ਤੁਸੀਂ ਸਾਰੇ ਕਰ ਸਕਦੇ ਹੋ ਕਨਫਰਮ ਡਾਕਟਰ ਸਾਹਿਬ ਨਾਲ।
ਠੀਕ ਹੈ, ਸੀਮਨ ਬਾਰੇ ਵੀ ਗੱਲ ਕਰਨੀ।
ਸੀਮਨ ਬਾਰੇ ਆਪਾਂ ਜੇ ਕੋਈ ਇਹਨੂੰ ਹੁੰਦਾ ਨਾ ਕਈ ਵਾਰ ਕਿ ਬਈ ਸੀਮਨ, ਆਪਣੀ ਸੀਮਨ ਦੀ ਗਰੰਟੀ ਆ ਕਿ ਜਿਹੜੀ ਮੱਝ ਨੂੰ ਜਿਹੜਾ ਸੀਮਨ ਲੱਗਾ ਉਹ ਸੀਮਨ ਆਪਾਂ ਸੁਮਿਤ ਗੁੱਜਰ ਤੋਂ ਲਿਆ ਸੀ
ਠੀਕ ਹੈ, ਓਕੇ। ਸੋ ਦੋਸਤੋ, ਐਮ ਚਾਰ ਸੌ ਛਿਆਹਠ ਤੋਂ ਇਹ ਇਸ ਟਾਈਮ ਪ੍ਰੈਗਨੈਂਟ ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਰਹੀ ਹੈ। ਬੱਚਾ ਇਹਦੇ ਨਾਲ ਕੱਟੀ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਗਾਂ ਇਹ ਬਾਈ ਨੇ ਘਰੇ ਰੱਖ ਲੈਣੀ ਹੈ ਦੁੱਧ ਵਾਸਤੇ, ਕਿਉਂਕਿ ਨਾਗ ਇੱਕ ਅੱਧਾ ਰੱਖਣਾ ਹੀ ਪੈਣਾ। ਇਹਦੇ ਨਾਲ ਇੱਕ ਝੋਟੀ ਬੜੀ ਸੋਹਣੀ ਹੈ।
ਵੀਰੇ। ਇਹ ਇਹ ਕੱਟੀ ਆ ਨਾ ਜਿਹੜੀ, ਇਹ ਖੱਟੀ ਉਸ ਮੱਝ ਦੀ ਆ, ਪਰ ਇਹ ਇਹਦੀ ਨਾ ਮੰਨ ਕੇ ਇਹਦਾ ਬੱਚਾ ਮਰਿਆ ਹੋਇਆ, ਪਰ ਇਹ ਠੰਡੀ ਬਹੁਤ ਆ।
ਹੂੰ, ਠੀਕ ਹੈ, ਅੱਛਾ, ਠੀਕ ਹੈ,
ਠੰਡੀ ਵਾਲੇ ਪਾਸਿਓਂ ਕਿ ਜਿਨ੍ਹਾਂ ਨੇ ਤਾਂ ਮਤਲਬ ਕਿ ਸਾਰੀਆਂ ਹੀ ਘਰੇ ਰੱਖਣ ਵਾਲੀਆਂ ਵੀਰੇ, ਇੱਕ ਵੀ ਮੱਝ ਨੂੰ ਮੈਂ ਟੀਕਾ ਨਹੀਂ ਲਾਉਂਦਾ, ਤਾਂ ਕਰਕੇ ਮੇਰਾ ਦੁੱਧ ਨੱਬੇ ਤੋਂ ਸੌ ਰੁਪਈਏ ਜਾਂਦਾ ਹੈ।
ਠੀਕ ਹੈ,
ਮੈਂ ਟੀਕਾ ਲਾ ਕੇ ਅੱਜ ਤੱਕ ਮੱਝ ਨਹੀਂ ਚੋਈ, ਤਾਂ ਕਰਕੇ ਵੀ ਕਿਉਂਕਿ ਅੱਜ ਜੇ ਕਸਟਮਰ ਆਪਾਂ ਨੂੰ ਪੈਸਾ ਭਰਦਾ, ਆਪਾਂ ਨੂੰ ਵੀ ਫਿਰ ਉਹਨਾਂ ਦੀਆਂ ਸ਼ਰਤਾਂ ਦੇ ਖਰੇ ਉਤਰਨਾ ਪੈਂਦਾ ਏ।
ਹਾਂ, ਠੀਕ ਹੈ।
ਤੇ ਇਹ ਜਿੰਨੀਆਂ ਵੀ ਮੱਝਾਂ ਨਾ ਤੇ ਵੀਰੇ ਆਪਣੀਆਂ ਸਾਰੀਆਂ ਆਹ ਜੇ ਚੋਣ ਵਾਲੀਆਂ ਨੇ, ਜਿਵੇਂ ਮਰਜ਼ੀ ਇਹਨਾਂ ਨੂੰ ਮਤਲਬ ਕਿ ਆਪਦਾ ਜੋ ਵੀ, ਪੂਰੀਆਂ ਠੰਡੀਆਂ ਮੱਝਾਂ ਨੇ ਵੀਰੇ।
ਅੱਛਾ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਵੀਰੇ ਢਾਈ ਮਹੀਨਿਆਂ ਦੀ, ਦੋ ਤੋਂ ਢਾਈ ਮਹੀਨਿਆਂ ਦੇ ਵਿੱਚ ਵਿੱਚ ਆ ਜੀ।
ਦੁੱਧ ਹੁਣ ਕਿੰਨਾ ਹੋਊਗਾ?
ਇਹ ਪੀਸੀ ਪੰਜ ਸੌ ਚੁਹੱਤਰ ਤੋਂ ਆ ਪਰ ਗੱਭਣ
ਠੀਕ ਹੈ, ਇਹਦੇ ਥੱਲੇ ਦੁੱਧ ਕਿੰਨਾ ਹੋਊ?
ਵੀਰੇ ਗਿਆਰਾਂ ਤੋਂ ਦਸ ਦਸ ਗਿਆਰਾਂ ਬਾਰਾਂ ਦੇ ਵਿੱਚ ਵਿੱਚ ਹੈਗਾ ਇਹਦੇ ਥੱਲੇ ਜੀ।
ਠੀਕ ਹੈ। ਅੱਛਾ ਬਈ, ਇਹਦਾ ਹੀ ਇਹ ਦੱਸ ਦਿਓ ਜੀ ਵੀ ਇਹ ਆਪ ਕਿਹੜੇ ਸੀਮਨ ਦੀ ਹੈ, ਸ਼ਾਇਦ ਇਹਦਾ ਤੁਹਾਨੂੰ ਪਤਾ ਸੀ।
ਹਾਂਜੀ ਹਾਂਜੀ ਵੀਰੇ, ਇਹ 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 ਮੇਰੇ ਦੋਸਤ ਕੋਲੋਂ ਹੀ ਆਈ ਸੀ, ਇਹ ਆਪ ਪੀਸੀ ਚਾਰ ਸੌ ਤਿਰਾਸੀ ਦੀ ਹੈ ਜੀ।
ਠੀਕ ਹੈ, ਤੇ ਐਮ ਚਾਰ ਐਮ
ਇਹ ਤੀਸਰਾ ਸੂਆ ਹੁਣ ਸੂਏਗੀ।
ਤੀਜਾ ਸੂਆ ਸੂਗੀ,
ਹਾਂ, ਐਮ ਚਾਰ ਸੌ ਪੰਜ ਸੌ ਚੁਹੱਤਰ ਤੋਂ ਹੀ ਵੀਰੇ, ਆ ਸੌਰੀ ਪੀਸੀ ਪੰਜ ਸੌ ਚੁਹੱਤਰ ਤੋਂ ਵੀਰੇ।
ਐਮ ਪੰਜ ਸੌ ਚੁਹੱਤਰ। ਠੀਕ ਹੈ, ਪੀਸੀ ਪੰਜ ਸੌ ਚੁਹੱਤਰ ਤੋਂ ਦੋਸਤੋ ਗੱਭਣ ਹੈ। ਇਹਦੇ ਸਿਰਫ ਇੱਕ ਕਮੀ ਜੋ ਦਿਸਦੀ ਹੈ, ਤੁਹਾਨੂੰ ਦਿਖਾਉਣ ਦਾ ਹੱਕ ਹੈ, ਦਿਖਾ ਦੇਣਾ। ਸਿੰਗ ਇਹਦੇ ਉੱਤੋਂ ਭੁਰੇ ਵੇ ਹੈ, ਖੁੱਲੇ ਸਿੰਗ।
ਵੀਰੇ ਕੁੰਡੇ ਸੀਗੇ, ਮਤਲਬ ਕਿ ਮੁੜੇ ਸੀਗੇ, ਪਰ ਨਾ ਉਹ ਜਿਵੇਂ ਆਦਤ ਹੁੰਦੀ ਡੰਗਰ ਨੂੰ ਕੰਧ ਨਾ ਮਾਰਨ ਦੀ, ਫਿਰ ਮੈਂ ਆਪ ਹੀ ਉਹ ਪੋਪਲੇ ਪੜਤੇ, ਉਹ ਹਿਲਦੇ ਰਹਿੰਦੇ ਸੀ ਕਈ ਨਾ, ਜਿਵੇਂ ਕੋਲੋਂ ਦੀ ਲੰਘਣਾ ਕੁੜਤੇ ਫਸਾ ਦੇਣਾ ਜਾਂ ਕੋਈ ਨਾ ਕੋਈ ਇਹਨੇ ਮਤਲਬ ਕਿ ਮਾਰ ਦੇਣਾ ਕਿਤੇ ਨਾ ਕਿਤੇ, ਫਿਰ ਮੈਂ ਉੱਤੋਂ ਕੱਟ ਹੀ ਦਿੱਤੇ ਵੀਰੇ ਮੈਂ।
ਅੱਛਾ ਅੱਛਾ ਅੱਛਾ, ਉਹ ਕੱਟਤੇ। ਠੀਕ ਹੈ।
ਹਾਂਜੀ ਹਾਂਜੀ
ਸੋ ਦੋਸਤੋ ਦੇਖੋ ਮੱਝ ਦੀ ਬਾਡੀ ਬਣਤਰ ਦੇਖੋ, ਬੜੀ ਸੋਹਣੀ ਮੱਝ ਹੈ, ਤੁਹਾਨੂੰ ਇਹਦਾ ਸਟਰਕਚਰ ਵੀ ਪਸੰਦ ਆਊਗਾ। ਦੋ ਮਹੀਨਿਆਂ ਤੋਂ ਉੱਤੇ ਉੱਤੇ ਗੱਭਣ ਚੈੱਕ ਪਾਸ ਹੈ, ਤੁਸੀਂ ਕਰਵਾ ਸਕਦੇ ਹੋ। ਹਵਾਨਾ ਸਾਫ ਸੁਥਰਾ ਹੈ, ਅਗਾੜੀ ਚੰਗੀ ਹੈ, ਤਾਂ ਅਗਲੇ ਥਣਾਂ 'ਚ ਦੁੱਧ ਇਹਦੇ ਬਹੁਤ ਸੋਹਣਾ ਹੋਊਗਾ। ਸੋ ਮੈਨੂੰ ਬਹੁਤ ਸੋਹਣੀ ਮੱਝ ਲੱਗੀ।
ਵੀਰੇ, ਇਹ ਮੱਝ ਮੈਂ ਸਤਾਰਾਂ ਅਠਾਰਾਂ ਕਿਲੋ ਦੀ ਆਈ ਮੱਝ, ਮੈਂ ਇਹ ਦੱਸਣਾ ਭੁੱਲ ਗਿਆ, ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਮੱਝ ਆਈ।
ਹਾਂ,
ਉਹ ਵੀ ਆਪਾਂ ਤੁਹਾਨੂੰ ਦੱਸਿਆ ਜਿਵੇਂ ਉਹ ਵੀ ਸਤਾਰਾਂ ਅਠਾਰਾਂ ਦੇ ਮੈਂ ਚੋ ਕੇ ਲਿਆਏ ਸੀ।
ਠੀਕ ਹੈ, ਠੀਕ ਹੈ,
ਇਹ ਮੱਝ ਮੇਰੇ ਦੋਸਤ ਕੋਲੋਂ ਆਈ ਸੀ, ਮੈਂ ਤਾਂ ਨਹੀਂ ਚੋ ਕੇ ਲਿਆਇਆ, ਮਤਲਬ ਕਿ ਵੀਹ ਕੁ ਦਿਨਾਂ ਦੀ ਸੂਣ ਵਾਲੀ ਰਹਿੰਦੀ ਸੀ ਅਜੇ, ਪਰ ਆਪਣੀ ਆਪਾਂ ਇਹਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਵੀਰ।
ਅੱਛਾ,
ਹਾਂਜੀ ਹਾਂਜੀ।
ਠੀਕ ਹੈ, ਓਕੇ। ਸੋ ਚੰਗੇ ਦੁੱਧ ਵਾਲੀ ਹੈ। ਸੋ ਬਹੁਤ ਸੋਹਣਾ ਢਾਂਚਾ ਵੈਸੇ ਦੱਸਦਾ ਹੈ ਚੰਗੇ ਦੁੱਧ ਵਾਲੇ ਪਸ਼ੂ ਦਾ ਜਿਹੜਾ ਉਹ ਸਰੀਰਕ ਬਣਤਰ ਉਹ ਵੀ ਚੰਗੀ ਹੁੰਦੀ ਹੈ। ਬਾਕੀ ਮੇਨ ਗੱਲ ਜਿਵੇਂ ਬਾਈ ਨੇ ਦੱਸਿਆ ਵੀ ਸੀਲ ਸ਼ਰੀਫ ਹੈ। ਸੋ ਇਹਦੇ ਨਾਲ ਇੱਕ ਹੋਰ ਮੱਝ ਖੜੀ ਹੈ। ਬਾਈ ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਵੀਰੇ ਇਹ ਅਪ੍ਰੈਲ ਦੇ ਵਿੱਚ ਸੂਪੇਗੀ ਮੱਝ, ਪੰਦਰਾਂ ਅਪ੍ਰੈਲ ਨੂੰ ਇਹਦੇ ਦਿਨ ਪੂਰੇ ਹੁੰਦੇ ਪਏ ਨੇ, ਮਤਲਬ ਕਿ ਹੁਣ ਹੋਰ ਮਹੀਨਾ ਇੱਕ ਚੋਣੀ ਆ, ਆਹੀ ਮਹੀਨਾ ਚੋਣੀ ਆ ਬਸ।
ਠੀਕ ਠੀਕ ਹੈ। ਅੱਛਾ, ਅਜੇ ਦੁੱਧ ਦੇਈ ਜਾਂਦੀ ਹੈ।
ਹਾਂਜੀ ਹਾਂਜੀ, ਦੁੱਧ ਦਈ ਆਉਂਦੀ ਵੀਰੇ, ਦੋਵੇਂ ਟਾਈਮ ਮਿਲਦੀ ਵਿਦਆਊਟ ਟੀਕਾ।
ਠੀਕ ਹੈ, ਕਿੰਨਾ ਦੁੱਧ ਦੇ ਰਹੀ ਹੈ ਇਸ ਟਾਈਮ?
ਇਹ ਵੀਰੇ ਛੇ ਕੁ ਕਿਲੋ ਦੁੱਧ ਹੋਏਗਾ ਜੀ।
ਛੇ ਕਿਲੋ ਹੁਣ ਵੀ ਦੇ ਰਹੀ,
ਹਾਂ, ਤਿੰਨ ਕਿਲੋ ਇਸ ਟਾਈਮ, ਤਿੰਨ ਕਿਲੋ ਇਸ ਟਾਈਮ, ਪਰ ਆਹ ਮਹੀਨਾ ਮਤਲਬ ਕਿ ਮੈਂ ਚੋ ਕੇ ਛੱਡ ਦੇਣੀ ਮੱਝ, ਫਿਰ ਤਿੰਨ ਕੁ ਮਹੀਨੇ ਨੂੰ, ਢਾਈ ਤਿੰਨ ਮਹੀਨੇ ਇਹਦੇ ਵਾਸਤੇ
ਜਾਣੀ ਹੁਣ ਤਾਂ ਜਿਹੜਾ ਵੀਰ ਖਰੀਦੂਗਾ ਉਹ ਤਾਂ ਚੋ ਸਕਦਾ ਹੈ ਨਾ।
ਮਤਲਬ ਕਿ ਹਾਂ ਤਸੱਲੀ ਕਰਕੇ ਆਇਆ ਮੈਂ, ਜਿੱਥੋਂ ਲੱਤ ਨਾ ਮਾਰੇ ਵੱਖਰੀ ਗੱਲ ਆ, ਪਰ ਠੰਡੀ ਇਹ ਵੀ ਬਹੁਤ ਆ ਵੀਰ। ਆਪਾਂ ਅੱਜ ਤੱਕ ਕਹਿੰਦੇ ਵੀ ਜੂੜ ਨਹੀਂ ਆਇਆ ਵੀ ਜਿਵੇਂ ਮਰਜ਼ੀ, ਇਹ ਵੀ ਬਹੁਤ ਠੰਡੀ ਮੱਝ ਆ ਵੀਰ।
ਠੀਕ ਹੈ, ਠੀਕ ਹੈ। ਸੋ ਦੋਸਤੋ ਦੋਨੇ ਟਾਈਮ ਮਿਲਦੀ ਹੈ।
ਇਹ ਹਿਸਾਰ ਦੀ ਪਿਓਰ ਵੀਰੇ, ਕੰਨ 'ਚ ਟੈਗ ਪਾਇਆ, ਪਿੰਡ ਦਾ ਵੀ ਨਾਂ ਆਏਗਾ ਵਿੱਚ ਜੇ ਕਿਸੇ ਨੇ ਚੈੱਕ ਕਰਨੀ ਨਾ।
ਅੱਛਾ,
ਜਿੰਨਾ ਮੱਝਾਂ ਦੇ ਕੰਨਾਂ 'ਚ ਟੈਗ ਹੈਗੇ ਆ ਤੇ ਤੁਸੀਂ ਜੇ ਮਤਲਬ ਕਿ ਸਾਰੀਆਂ ਕਈਆਂ ਦੇ ਵੀਰ ਨਹੀਂ ਪਵਾਉਂਦੇ ਹੁੰਦੇ, ਹੁਣ ਜਿਵੇਂ ਮੇਰੀਆਂ ਉਹ ਮੱਝਾਂ ਮੈਂ ਨਹੀਂ ਪਵਾਏ, ਜਿਹੜੇ ਉੱਥੋਂ ਦੇ ਟੈਗ ਪਾ ਕੇ ਜਾਂਦੇ ਡਾਕਟਰ ਸਰਕਾਰੀ, ਉਹਨਾਂ ਦੇ ਆਹ ਮਤਲਬ ਕਿ ਕੰਨਾਂ 'ਚ ਟੈਗ ਆ।
ਹਾਂ ਹਾਂ,
ਤੁਸੀਂ ਜੇ ਹਿਸਾਰ ਦਾ ਚੈੱਕ ਕਰਨਾ, ਉਹਦੇ ਮਤਲਬ ਕਿ ਆਧਾਰ ਕਾਰਡ ਡੰਗਰਾਂ ਦਾ ਵੀ ਬਣਦਾ ਏ, ਉਹਦੇ 'ਚ ਆ ਵੀ ਜਾਏਗਾ ਕਿ ਇਹ ਹਿਸਾਰ ਦੀ ਮੱਝ ਆ ਜੀ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ ਹਾਂਜੀ।
ਮਾੜਾ ਬਾਈ ਪਰਲੇ ਪਾਸਿਓਂ ਹੱਕਿਓ ਇੱਧਰ ਨੂੰ। ਸੋ ਦੋਸਤੋ ਦੁੱਧ ਦੇ ਰਹੀ ਹੈ, ਪਰ ਅਪ੍ਰੈਲ ਪੰਦਰਾਂ ਨੂੰ ਇਹਨੇ ਸੂ ਪੈਣਾ ਹੈ, ਦਿਨ ਪੂਰੇ ਹੁੰਦੇ ਆ।
ਹੈ ਗਰਮੀ 'ਚ ਵੀਰੇ, ਗਰਮੀ ਚੜ੍ਹਦੀ ਨੂੰ ਆਉਣਾ ਇਹਨੇ ਮਤਲਬ ਕਿ ਦੁੱਧ ਲੈ ਕੇ। ਐਮ ਚਾਰ ਸੌ ਛਿਆਹਠ ਤੋਂ ਗੱਭਣਾ ਵੀਰੇ।
ਠੀਕ ਠੀਕ ਹੈ, ਓਕੇ।
ਹਾਂਜੀ ਹਾਂਜੀ।
ਸੋ ਐਮ ਚਾਰ ਸੌ ਛਿਆਹਠ ਤੋਂ ਗੱਭਣ, ਇਹ ਵੀ ਚੰਗੇ ਦੁੱਧ ਵਾਲੀ ਮੱਝ ਹੈ। ਇਹਦਾ ਪੀਕ ਹੈ?
ਇਹ ਵੀ ਵੀਰੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਆਈ। ਹਾਂ
ਓਕੇ, ਸਤਾਰਾਂ ਅਠਾਰਾਂ ਕਿਲੋ ਦੁੱਧ ਦੋਸਤੋ ਪੀਕ ਲੈਵਲ ਇਹਦਾ ਰਿਹਾ। ਸੋ ਇਸ ਸਾਈਡ ਦੀਆਂ ਸਾਰੀਆਂ ਮੱਝਾਂ ਦਿਖਾਤੀਆਂ, ਪਰਲੇ ਪਾਸੇ ਵਾਲੇ ਜਿਹੜੇ ਪਸ਼ੂ ਉਹ ਤੁਹਾਨੂੰ ਦਿਖਾਉਣੇ ਆ। ਬਾਈ ਜਿਹੜੀ ਇੱਧਰ ਮੱਝ ਹੈ ਇਹ ਤਾਂ ਤਾਜੀ ਸੂਈ ਲੱਗਦੀ ਹੈ ਨਾ, ਬੱਚਾ ਛੋਟਾ ਹੀ ਇਹਦਾ।
ਵੀਰੇ, ਇਹਨੂੰ ਵੀਹ ਦਿਨ ਹੋਏ ਸੂਈ ਨੂੰ, ਵੀਹ ਦਿਨ, ਵੀਹ ਇੱਕੀ ਜਾਂ ਬਾਈ ਦਿਨ ਹੋਏ ਆ ਬਸ, ਇਸ ਤੋਂ ਉੱਪਰ ਨਹੀਂ।
ਠੀਕ ਹੈ, ਠੀਕ ਹੈ,
ਮੈਲੇ ਮੈਨੂੰ ਲੱਗਦਾ ਇੱਕ ਦੋ ਇੱਕ ਅੱਧੇ ਦਿਨ ਤੋਂ ਲੱਗੀ ਸ਼ੁਰੂ ਹੋਈ ਆ ਹੁਣ।
ਠੀਕ ਹੈ,
ਤੇ ਆਹ ਕੱਟਾ ਇਹਦੇ ਪਿੱਛੇ।
ਹੂੰ,
ਤੇ ਵੀਰੇ ਇਹ ਇਹ ਵੀ ਹਿਸਾਰ ਤੋਂ ਲਿਆਂਦੀ ਸੀ ਅਕਤੂਬਰ 'ਚ, ਤੇ ਉੱਨੀ ਕਿਲੋ ਦੁੱਧ, ਉੱਨੀ ਵੀਹ ਕਿਲੋ ਦੁੱਧ ਚੋ ਕੇ ਲਿਆਂਦੀ ਸੀ ਵੀਰੇ।
ਠੀਕ ਹੈ। ਅੱਛਾ, ਇਸ ਟਾਈਮ ਕਿੰਨੇ ਦੁੱਧ ਤੇ ਚੱਲਦੀ ਆ?
ਇਸ ਟਾਈਮ ਵੀਰੇ ਪੰਦਰਾਂ ਸੋਲਾਂ ਕਿਲੋ ਤੇ ਚੱਲਦੀ ਪਈ ਆ ਇਸ ਟਾਈਮ ਅੱਜ।
ਠੀਕ ਹੈ। ਸੋ ਦੋਸਤੋ ਅਜੇ ਥੋੜੇ ਦਿਨਾਂ ਦੀ ਸੂਈ ਹੈ, ਵੀਹ ਵੀਹ ਇੱਕੀ ਦਿਨ ਹੋਏ ਆ ਸੂਈ ਨੂੰ, ਮੈਲੇ ਤੋਂ ਤੁਰ ਪਈ ਹੈ।
ਹਾਂਜੀ ਹਾਂਜੀ।
ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਸਾਂਭ ਸੰਭਾਲ ਦੀ ਦਿੱਕਤ ਆ ਗਈ ਕਿਉਂਕਿ ਲੇਬਰ ਹੈ ਨਹੀਂ ਗੀ, ਤਾਂ ਦੁੱਧ ਹੁਣ ਵੀ ਸੋਹਣਾ ਹੈ, ਤੁਸੀਂ ਜ਼ਿਆਦਾ ਚੋ ਸਕਦੇ ਹੋ ਚੰਗੀ ਸੇਵਾ ਨਾਲ, ਪਰ ਇਸ ਟਾਈਮ ਜਿਹੜਾ ਦੁੱਧ ਹਾਜ਼ਰ ਉਹ ਤੁਹਾਨੂੰ ਦੱਸਦਾ ਹੈ। ਇਹਨੂੰ ਇਸੇ ਤਰ੍ਹਾਂ ਨਾਲ ਫੇਰ ਦੇਖੋ ਬਾਈ, ਮਾੜਾ ਜਿਹਾ ਹਿਲਾਈਏ ਆਪਾਂ ਇਹਨੂੰ।
ਹੈ
ਸੋ ਦੇਖਿਓ ਹਵਾਨਾ ਬਾਈ, ਪੂਛ ਫੜ ਲਓ। ਹਾਂ, ਸੋ ਇਹ ਹਵਾਨੇ ਦਾ ਰੁੱਖ ਹੈ ਇਹਦਾ, ਤਾਜੀ ਸੂਈ ਵੀ ਮੱਝ ਹੈ ਦੱਸੋ ਇਹ ਇਹ ਵੀ ਫੋਰ ਸੇਲ ਹੈ।
ਵੀਰੇ ਲਿੱਸੀ ਆ, ਥੋੜੀ ਪਲੀ ਹੁੰਦੀ ਨਾ ਤੇ ਹੋਰ ਵੀ ਇਹਨੇ ਪਿਛਲੀ ਜਦੋਂ ਲਿਆਂਦੀ ਸੀ ਉਦੋਂ ਬਹੁਤ ਸੋਹਣੀ ਸੀ ਮੱਝ, ਛੋਟਾ ਜਿਹਾ ਹਾਥੀ ਸੀਗਾ, ਇਹ ਮੇਰੀ ਬਹੁਤ ਚੰਗੇ ਰੇਟ ਤੇ ਲਿਆਂਦੀ ਆ ਵੀਰੇ ਵੀ ਮੱਝ।
ਅੱਛਾ,
ਹਾਂਜੀ ਹਾਂਜੀ
ਚਲੋ ਕੋਈ ਨਹੀਂ। ਸੋ ਦੱਸੋ, ਸਾਰੇ ਪਸ਼ੂਆਂ ਤੇ ਕੀਮਤ ਚੰਗੀ ਇਨਵੈਸਟ ਬਾਈ ਨੇ ਕੀਤੀ ਹੈ, ਪਰ ਕਈ ਵਾਰਾਂ ਕੁਛ ਕਾਰਨ ਹੋ ਜਾਂਦੇ ਆ ਜਿਹਦੇ ਕਰਕੇ ਵੇਚਣੇ ਪੈਂਦੇ। ਬਾਈ ਜਿਹੜੀ ਇੱਧਰੋਂ ਦੋ ਨੰਬਰ ਤੇ ਹੁਣ ਮੱਝ ਦਿਖਾਵਾਂਗੇ।
ਇਹ ਵੀਰ ਇਹ ਪੰਜਾਬ ਦੀ ਮੱਝ ਹੀ ਆ, ਇੱਥੋਂ ਗੁਆਂਢ ਪਿੰਡ ਲਈ ਸੀ, ਪੰਜ ਕੁ ਮਹੀਨਿਆਂ ਦੀ ਸੂਈ ਆ ਵੀਰੇ, ਪਰ ਗਿਆਰਾਂ ਕਿਲੋ ਦੁੱਧ ਅੱਜ ਵੀ ਹਾਜ਼ਰ ਆ ਇਹਦੇ ਥੱਲੇ।
ਹੂੰ, ਠੀਕ ਹੈ। ਹੂੰ,
ਤੇ ਹਾਂਜੀ, ਡੇਢ ਕੁ ਮਹੀਨੇ ਦੀ ਗੱਭਣ ਹੈ ਜੀ ਇਹ।
ਗਿਆਰਾਂ ਕਿਲੋ, ਠੀਕ ਹੈ। ਐਮ ਚਾਰ ਸੌ ਛਿਆਹਠ ਹੀ ਲੱਗਾ, ਇਹਦੇ ਨਾਲ ਬੱਚਾ ਹੈਗਾ,
ਹਾਂਜੀ ਹਾਂਜੀ, ਐਮ ਚਾਰ ਸੌ ਛਿਆਹਠ ਹੀ ਲੱਗਾ ਆ ਵੀਰੇ ਕੱਟਾ, ਪਰ ਹੁਣ ਕਈ ਵਾਰ ਮਤਲਬ ਕਿ ਉਂਝ ਉਂਝ ਵੀ ਉਂਝ ਹੀ ਬਹਿ ਜੀਦਾ, ਇਹ ਕੱਟੇ ਤੋਂ ਬਗੈਰ ਵੀ ਬਹਿ ਜੀਦਾ।
ਖੱਟਰ ਛੱਡਣ ਦੀ ਲੋੜ ਨਹੀਂ ਪੈਂਦੀ, ਉਹ ਜਾਣੀ ਨਾਲ ਹੈਗਾ ਬੱਚਾ।
ਹਾਂਜੀ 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 ਬੱਚਾ ਹੈਗਾ।
ਓਕੇ,
ਮੈਂ ਤੁਹਾਨੂੰ ਉਹੀ ਦੱਸਿਆ ਨਾ, ਆਪਾਂ ਟੀਕਾ ਨਹੀਂ ਲਾਉਂਦੇ ਵੀਰ, ਤਾਂ ਸਾਰੇ ਬੱਚੇ ਰੱਖੇ ਹੋਏ, ਨਹੀਂ ਤਾਂ ਸ਼ਹਿਰ 'ਚ ਹਾਤੇ ਵਾਲੇ ਦਾ ਪਹਿਲਾਂ ਬੱਚੇ ਹੀ ਮਾਰਦੇ ਸਭ ਤੋਂ ਪਹਿਲਾਂ, ਹਨਾ।
ਸਹੀ ਹੈ। ਹਾਂ, ਪਰ ਨਹੀਂ ਸਾਂਭੇ ਜਾਂਦੇ।
ਹਾਂਜੀ ਹਾਂਜੀ
ਇਹਦੇ ਨਾਲ ਬਾਈ ਜਿਹੜੀ ਮੱਝ, ਇਹ ਬੜਾ ਚੰਗਾ ਕੱਦ ਕਾਠ ਹੈ, ਇਹ ਕਿੱਥੋਂ ਖਰੀਦੀ ਸੀ?
ਵੀਰੇ, ਇਹ ਵੀ ਹਿਸਾਰ ਤੋਂ ਹੀ ਆਈ ਮੱਝ।
ਠੀਕ ਹੈ। ਇਸ ਟਾਈਮ ਕੀ ਕੰਡੀਸ਼ਨ ਹੈ ਇਹਦੀ?
ਇਹਨੂੰ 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 ਦੋ ਤੋਂ ਢਾਈ ਮਹੀਨੇ ਹੋ ਗਏ ਸੂਈ ਨੂੰ ਵੀਰੇ, ਪਰ ਤੁਹਾਨੂੰ ਮੈਂ ਦੱਸ, ਇਹ ਮੱਝ ਟੀਕੇ ਤੇ ਮਿਲਦੀ ਆ ਵੀਰੇ, ਠੀਕ ਆ ਜੀ, ਪਰ ਮੈਂ ਟੀਕਾ ਨਹੀਂ ਲਾਉਂਦਾ ਤੇ ਇਸ ਕਰਕੇ ਮੇਥੋਂ ਇਹ ਇੱਕ ਟਾਈਮ ਹੋ ਗਈ ਮੱਝ, ਇੱਕ ਟਾਈਮ ਆ।
ਠੀਕ ਹੈ, ਠੀਕ ਹੈ। ਹੂੰ ਹੂੰ ਠੀਕ ਹੈ, ਹੁਣ ਇੱਕ ਟਾਈਮ ਮਿਲਦੀ।
ਦੋ ਮਹੀਨੇ ਹੋਈ ਸੂਈ ਨੂੰ, ਆਪਣੇ ਕੋਲ ਪ੍ਰੂਫ ਪਏ ਆ, ਫੋਟੋਆਂ ਵਾਲੇ ਸਾਰੇ ਪ੍ਰੂਫ ਪਏ ਨੇ, ਉਹ ਆਪਾਂ ਵਿਖਾ ਵੀ ਦੇਵਾਂਗੇ।
ਠੀਕ ਹੈ, ਠੀਕ ਹੈ,
ਤੇ ਵੀਰੇ ਇਹ ਇੱਕ ਮਸਟਾਈਟਸ ਚ ਆ ਗਈ ਸੀ ਮੱਝ, ਆਪਾਂ ਐਵੇਂ ਕਹੀਏ ਜਿਹੜੀ ਗੱਲ ਸੱਚੀ ਆ ਉਹ ਸੱਚੀ ਆ।
ਠੀਕ ਹੈ, ਠੀਕ ਹੈ,
ਤੇ ਇਹ ਮਸਟਾਈਟਸ ਚ ਆ ਗਈ ਸੀ, ਇਹਦੇ ਥੱਲੇ ਹੁਣ ਪੰਜ ਛੇ ਕਿਲੋ ਦੁੱਧ ਆ ਵੀਰੇ।
ਠੀਕ ਹੈ, ਇੱਕ ਟਾਈਮ ਹੀ ਚੋਣੇ ਹੋ।
ਹਾਂਜੀ, ਤੇ ਇਹ ਮੈਂ ਮਤਲਬ ਕਿ ਇਹ ਵੀ ਉਧਰੋਂ ਸਮਝੋ ਕਿ ਜਿਹੜਾ ਹਰਿਆਣੇ 'ਚ ਜਾਨਵਰ ਆਇਆ ਉਹਦਾ ਚੰਗੀ ਕੀਮਤ ਤੇ ਹੀ ਆਉਂਦਾ, ਕੋਈ ਮਾੜਾ ਹੀ ਜਿਹਨੇ ਮਾੜਾ ਲੈਣਾ ਵੀਰੇ ਉਹ ਫਿਰ ਪੰਜਾਬ 'ਚ ਆਪਣੀ ਕੋਸ਼ਿਸ਼ ਹੁੰਦੀ ਆ ਕਿ ਜੇ ਹਲਕੀ ਮੱਝ ਲੈਣੀ ਫਿਰ ਇੱਥੇ ਹੀ ਲੈ ਲਈਏ।
ਠੀਕ ਹੈ। ਅੱਛਾ ਬਾਈ, ਇੱਕ ਗੱਲ ਹੁਣ ਜਿਵੇਂ ਆਪਾਂ ਦੱਸੀ ਜਾਂਦੇ, ਆਪਾਂ ਬਹੁਤ ਚੰਗੀ ਕੀਮਤ ਤੇ ਪਸ਼ੂ ਖਰੀਦੇ ਹੈ, ਉਦੋਂ ਉਹ ਪਸ਼ੂ ਵੈਗਸਰ ਹੁੰਦੇ ਆ, ਤਿਆਰ ਹੁੰਦੇ ਜਾਂ ਦੁੱਧ ਤਿਆਰ ਹੁੰਦਾ।
ਹਾਂਜੀ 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 ਵੀਰੇ।
ਹੁਣ ਆਪਾਂ ਨੇ ਰੇਟ ਆਪਾਂ ਵਿਕਰੀ ਵਾਲੇ ਰੱਖਾਂਗੇ, ਮਤਲਬ ਉਸੇ ਤਰੀਕੇ ਨਾਲ, ਕਿਉਂਕਿ ਆਪਾਂ ਪਸ਼ੂ ਸੇਲ ਕਰਨੇ ਆ,
ਵੀਰੇ ਘਾਟਾ ਨਾ ਪਾਇਓ ਮੈਨੂੰ ਵੀ, ਜਿੰਨੇ ਵੀ ਲੈਣੀ ਆ, ਪਰ ਇਹ ਆ ਕਿ ਮੈਂ ਹੁਣ ਕੰਮ ਛੱਡਣਾ ਬੇਬਸ ਆ, ਤਾਂ ਕਰਕੇ ਵੀਰੇ ਚਲੋ ਜਿਵੇਂ ਵੀ ਹੋਈਆਂ ਐਡਜਸਟਮੈਂਟ ਹੋ ਜਾਏਗੀ।
ਐਡਜਸਟਮੈਂਟ ਹੋ ਜਾਊਗੀ, ਚਲੋ ਹਨਾ, ਅਗਲੇ ਨੂੰ ਵੀ ਜਚੇ ਪਸ਼ੂ ਤਾਂ ਆਪਾਂ ਨੂੰ ਵੀ ਰੇਟ ਜੱਜੇ ਹੋਵੇ, ਸੌਦੇ ਹੋ ਜਾਣਗੇ।
ਹਾਂਜੀ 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 ਮੈਂ ਵੀਰੇ ਚਲੋ ਇਹ ਆ ਕਿ ਤੋਕੜਾਂ ਕਹਿ ਕੇ ਤੋਕੜਾਂ ਹੀ ਆ ਚਲੋ ਹਨਾ, ਕਿ ਤੋਕੜਾਂ ਕਹਿ ਕੇ ਦੇਣੇ ਪਏ ਆ, ਪਰ ਇਹ ਆ ਕਿ ਜਿੱਦਣ ਇਹ ਸੂਪੀਆਂ ਨਾ ਇਹ ਤੁਹਾਡਾ ਘਰ ਭਰ ਦੇਣਗੀਆਂ।
ਹੂੰ,
ਜਿਹੜੀਆਂ ਜਿਹੜੀਆਂ ਮੱਝਾਂ ਆਪਣੇ ਘਰੇ ਆਈਆਂ ਨਾ, ਇਹ ਸਾਰਿਆਂ ਦਾ ਜਿੰਨੇ ਜਿੰਦੇ ਘਰੇ ਵੀ ਵੀਰ ਤੇ ਗਈ ਨਾ, ਇਹ ਘਰ ਭਰ ਦੇਣਗੀਆਂ, ਇਹ ਨਹੀਂ ਆਪਣੀ ਗਰੰਟੀ ਆ ਵੀਰ।
ਠੀਕ, ਠੀਕ ਹੈ, ਠੀਕ ਹੈ, ਸਹੀ ਹੈ। ਸੋ ਦੋਸਤੋ, ਮੱਝਾਂ ਚੰਗੀਆਂ ਬਾਈ ਦੀਆਂ, ਪਰ ਦਿੱਕਤ ਆ ਗਈ ਸਾਂਭਣ ਵੱਲੋਂ।
ਗੇ ਗੈਪ ਗੂ ਪੈਂਦੇ ਵੀ ਮਤਲਬ ਕਿ ਪੂਰਾ ਵਧੀਆ ਸੀ ਵੀਰੇ, ਅਗਲੇ ਥਣਾਂ 'ਚ ਵੀ ਪੂਰਾ ਗੈਪ ਸੀ, ਪਰ ਇਹ ਆ ਕਿ ਬਸ ਟੀਕਾ ਮਤਲਬ ਕਿ ਟੀਕਾ ਆਪਾਂ ਲਾਉਂਦੇ ਨਹੀਂ ਵੀਰੇ, ਤਾਂ ਕਰਕੇ ਲੋੜ ਤੋਂ ਪਹਿਲਾਂ ਆ ਗਈ ਮੱਝ।
ਠੀਕ ਹੈ, ਠੀਕ। ਸੋ ਦੋਸਤੋ, ਇਹਨੂੰ ਮਸਟੈਟਸ ਹੋ ਗਈ ਸੀ, ਜਦੋਂ ਐਂਟੀਬਾਇਓਟਿਕ ਲੱਗਦੇ ਆ ਉਹਦੇ ਨਾਲ ਪਸ਼ੂ ਦੁੱਧ ਸੁੱਕਦਾ, ਜੋ ਦੁੱਧ ਸੁੱਕਦਾ ਫਿਰ ਕਈ ਵਾਰ ਐਵੇਂ ਸਮੱਸਿਆ ਆ ਜਾਂਦੀ ਹੈ। ਬਾਕੀ ਨਵਾਂ ਵੀਰ ਸੀ, ਜ਼ਿਆਦਾ ਵੱਡੇ ਪੱਧਰ ਤੇ ਇਧਰਲੇ ਪਾਸੇ ਧਿਆਨ ਦਿੱਤਾ ਸੀ। ਬੜੇ ਵੱਡੇ ਢਾਂਚੇ ਦੀ ਮੱਝ ਹੈ, ਸਿੰਗ ਕੁੰਡੇ ਆ, ਕੱਦ ਕਾਠ ਬਹੁਤ ਆ, ਵੇਲ ਚੰਗੀ, ਉੱਤੋਂ ਚੜਾਈ ਢਾਂਚੇ ਦੀ ਤੁਸੀਂ ਨੋਟ ਕਰ ਸਕਦੇ ਹੋ। ਇਹਦੇ ਨਾਲ ਬੱਚਾ ਹੈ?
ਵੀਰੇ ਮੇਰੀ ਪੰਜ ਗਿਆਰਾਂ ਪੰਜ ਗਿਆਰਾਂ ਤੋਂ ਛੇ ਫੁੱਟ ਹਾਈਟ ਆ, ਤੇ ਤੁਸੀਂ ਮੱਝ ਵੇਖੋਗੇ ਕਿੱਥੇ ਆਉਂਦੀ ਪਈ ਹੈ ਜੀ।
ਸਹੀ, ਬਹੁਤ ਵੱਡੀ ਹੈ ਬਈ।
ਹਾਂਜੀ ਹਾਂਜੀ
ਅੱਛਾ ਬਈ, ਇਹ ਇਹਦੇ ਨਾਲ ਬੱਚਾ ਹੈਗਾ?
ਨਹੀਂ ਬੱਚਾ ਮਰਿਆ ਹੋਇਆ ਤਾਂ ਹੀ ਦੱਸਿਆ ਵੀਰੇ ਛੇਤੀ।
ਠੀਕ ਹੈ, ਓਕੇ ਓਕੇ।
ਹਾਂਜੀ ਹਾਂਜੀ
ਅੱਛਾ, ਇਹਦੋਂ ਅੱਗੇ ਜਿਹੜੀ ਝੋਟੀ ਹੈ?
ਵੀਰੇ ਇਹ ਵੀ ਦੰਦਾਂ 'ਚ ਹੀ ਆ ਜੇ, ਛੇ ਦੰਦ ਹੋਏਗੀ ਜਾਂ ਮਤਲਬ ਕਿ ਦੰਦਾਂ 'ਚ ਹੀ ਆਪਾਂ, ਚਲੋ ਜਿਹੜਾ ਵੀਰ ਆਏਗਾ ਚੈੱਕ ਕਰ ਲੇਗਾ।
ਠੀਕ ਹੈ, ਠੀਕ ਹੈ।
ਤੇ ਇਹ ਵੀਰੇ ਮੈਂ ਸੋਲਾਂ ਕਿਲੋ ਦੁੱਧ ਚੋ ਕੇ ਲਿਆਂਦੀ ਸੀ ਮੱਝ।
ਠੀਕ ਹੈ। ਹੁਣ ਇਹਨੂੰ
ਠੀਕ ਆ ਜੀ, ਤਾਜੀ ਸੂਈ ਸੀ। ਆਹ ਕੱਟੀ ਆ ਪਿੱਛੇ ਵੀਰੇ, ਇਹ ਵੀ ਉਧਰੋਂ ਹੀ ਆਈ ਸੀ। ਇਹ ਹਿਸਾਰ ਦੀ ਮੱਝ ਹੀ ਆ।
ਠੀਕ ਹੈ।
ਇਹਦੇ ਕੰਨ 'ਚ ਵੀ ਇਹ ਸਾਢੇ ਤਿੰਨ ਸਾਲਾਂ ਦੀ ਆ ਵੀਰੇ।
ਠੀਕ ਹੈ।
ਇਹ ਸਾਢੇ ਤਿੰਨ ਸਾਲਾਂ ਦੀ ਝੋਟੀ ਆ।
ਠੀਕ ਹੈ।
ਤੇ ਸੂਆ ਪਹਿਲਾ ਹੋਵੇ ਆਪਾਂ ਨੂੰ ਨਹੀਂ ਪਤਾ ਜਾਂ ਦੂਜਾ ਹੋਵੇ, ਪਰ ਪਹਿਲਾ ਕਹਿ ਕੇ ਦਿੱਤੀ ਸੀ ਉਹਨਾਂ ਨੇ।
ਠੀਕ ਹੈ। ਨਹੀਂ ਪਹਿਲਾਂ ਹੀ ਹੋਣਾ ਸਾਢੇ ਤਿੰਨ ਮਹੀਨੇ।
ਪੂਰੇ ਸਾਡੇ ਉਹ ਕੰਨ 'ਚ ਟੈਗ ਹੈਗਾ ਵੀ ਰਹਿੰਦੇ ਵੀ।
ਠੀਕ ਹੈ।
ਤੇ ਇਹਦੇ ਵੀ ਵੀਰੇ ਮਸਟਾਈਟਸ ਆ ਗਈ ਸੀ। ਵੈਸੇ ਮੇਰੀ ਸਫਾਈ ਬਹੁਤ ਆ, ਪਰ ਮੈਨੂੰ ਕਾਰਨ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਮਸਟਾਈਟਸ ਕਿਉਂ ਆਈ ਮੇਰੇ ਤੇ।
ਇਹ ਜ਼ਰੂਰ ਧਿਆਨ ਚ ਲਿਆ ਦੇਣਾ ਦੋਸਤੋ, ਜੇ ਕੋਈ ਵੀਰ ਮੇਰੇ ਨਾਲ ਜੁੜਿਆ ਹੋਇਆ ਦੇਖਦਾ, ਜਦੋਂ ਪਸ਼ੂਆਂ ਥੱਲੇ ਭਾਵੇਂ ਉਹ ਸਾਫ਼ ਫਰੈਸ਼ ਪਾਣੀ ਨਾਲ ਇੰਨੀ ਸਫਾਈ ਰੱਖੀ ਜਾਂਦੀ ਹੈ, ਗਿੱਲਾ ਰਹਿਣ ਕਰਕੇ ਮਸਟੈਟਸ ਆਉਂਦੀ ਹੈ, ਕਿਉਂਕਿ ਤਾਜ਼ੇ ਪਾਣੀ 'ਚ ਵੀ ਬੈਕਟੀਰੀਆ ਹੁੰਦਾ, ਉਹਦੇ 'ਚ ਜਾਂ ਤਾਂ ਲਾਲ ਦਵਾਈ ਪਾ ਕੇ ਤੁਹਾਨੂੰ ਫਰਸ਼ 'ਤੇ ਮਾਰਨਾ ਚਾਹੀਦਾ, ਜਾਂ ਥੋੜ੍ਹਾ ਬਹੁਤਾ ਜਿਹੜਾ ਤੁਸੀਂ ਨਾ ਵੀ ਗੋਹਾ ਹਟਾ ਜਿਹੜਾ ਉਹਦੀ ਬਾਹਲੀ ਸਫਾਈ ਕਰੋਗੇ ਤਾਂ ਹੋ ਸਕਦਾ ਉਹਦੇ ਨਾਲ ਮਸਟੈਟਸ ਘੱਟ ਜੇ। ਜਦੋਂ ਜ਼ਿਆਦਾ ਪਾਣੀ ਫਰੈਸ਼ ਪਾਣੀ ਵੱਜਦਾ ਰਹਿੰਦਾ ਪਸ਼ੂਆਂ ਦੇ ਥੱਲੇ ਤਾਂ ਉਹਦੇ ਨਾਲ ਸਮੱਸਿਆ ਆਉਂਦੀ ਹੈ। ਸੁੱਕਾ ਥਾਂ ਮਿਲਣਾ ਜ਼ਰੂਰੀ ਹੈ। ਅੱਛਾ ਬਈ, ਇਹਦਾ ਹੁਣ ਦੁੱਧ ਕਿੰਨਾ ਮੱਝ ਥੱਲੇ?
ਵੀਰੇ ਦਸ ਕੁ ਕਿਲੋ ਹੀ ਆ, ਦਸ ਗਿਆਰਾਂ ਕਿਲੋ।
ਦਸ ਗਿਆਰਾਂ ਕਿਲੋ ਹੈਗਾ ਦੋਨੇ ਟਾਈਮ ਮਿਲ।
ਹਾਂ ਹਾਂਜੀ, ਪਰ ਇਹ ਵੀ ਠੰਡੀ ਏ। ਆਪਾਂ ਐਵੇਂ ਜਿਹੜੀ ਜਿਹੜੀ ਗੱਲ ਕਹਿ ਦੀ ਵੀਰੇ, ਮੱਝ ਸਾਰੀਆਂ ਹੀ ਠੰਡੀਆਂ ਐ, ਠੰਡੀਆਂ ਹੀ ਨੇ।
ਹਾਂ ਠੀਕ ਹੈ, ਕੋਈ ਗੱਲ ਨਹੀਂ ਬਾਈ।
ਮਤਲਬ ਕਿ ਆਪਾਂ ਚੋਈਆਂ, ਆਪਾਂ ਬਿਨਾਂ ਬੱਚੇ ਛੱਡੇ ਤੋਂ ਵੀ ਆਪਾਂ ਬਹਿ ਜਾਈਏ ਨਾ, ਮੱਝਾਂ ਥੱਲੇ ਮਿਲ ਪੈਂਦੀਆਂ ਨੇ
ਇਹ ਹੁਣ ਥੋੜਾ ਮੱਝ ਨੂੰ ਇਹ ਹੁੰਦਾ ਬਈ ਓਪਰਾ ਬੰਦਾ ਦੇਖ ਕੇ ਨਾ ਪਸ਼ੂ ਘਬਰਾਉਂਦਾ ਹੁੰਦਾ।
ਵੀਰੇ। ਉਹ ਹੁਣ ਢਾਈ ਵਜੇ ਵੀ ਢਾਈ ਆ ਜੇ, ਦੁੱਧ ਦਾ ਵੀ ਟਾਈਮ ਨਹੀਂ ਹੋਇਆ।
ਹਾਂ ਸਹੀ ਸਹੀ ਹੈ, ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਦੇਖੋ, ਇਹ ਟਾਈਮ ਜ਼ਰੂਰ ਦਿਖਾ ਦਿੰਦਾ ਤੁਹਾਨੂੰ ਇੱਕ ਵਾਰ, ਦੋ ਵੱਜ ਕੇ ਚੌਂਤੀ ਮਿੰਟ, ਢਾਈ ਵਜੇ ਬਾਈ ਨੇ ਬੋਲਿਆ ਸੀ।
ਤੇ ਸਾਢੇ ਕੁ ਚਾਰ ਚਵਾਈ ਸ਼ੁਰੂ ਹੁੰਦੀ ਵੀਰੇ ਆਪਣੀ।
ਠੀਕ ਹੈ, ਜੇ ਦੋ ਘੰਟੇ ਨਹੀਂ ਚੋਂਦੇ ਆਪਾਂ।
ਹਾਂਜੀ ਹਾਂ, ਸਾਢੇ ਕੁ ਚਾਰ ਵੀਰੇ।
ਠੀਕ ਹੈ। ਇਹ ਤੋਂ ਲਾਸਟ ਉੱਤੇ ਮੱਝ ਜਿਹੜੀ ਬਾਈ ਖੜੀ ਹੈ।
ਇਹ ਵੀ ਹਿਸਾਰ ਦੀ ਆ, ਕੱਦ 'ਚ ਬੇਸ਼ੱਕ ਛੋਟੀ ਹੈਗੀ, ਪਰ ਵੀਹ ਇੱਕੀ ਕਿਲੋ ਦੁੱਧ ਇਹਦੇ ਥੱਲੇ ਹੈਗਾ ਇਸ ਟਾਈਮ, ਤੋਕੜ ਆ।
ਹੂੰ ਹੂੰ
ਇਹ ਨਾ ਮੈਂ ਐਕਸਪੈਰੀਮੈਂਟ ਹੀ ਕੀਤਾ ਹੀ ਕੀਤਾ ਤਾਂ ਮੈਂ ਪੰਜ ਮੱਝਾਂ ਦਾ ਐਕਸਪੈਰੀਮੈਂਟ ਸੀ, ਸਿੰਕਰੋ ਕੀਤੀ ਸੀ ਸਾਰੀਆਂ ਮੱਝਾਂ ਦੀ।
ਠੀਕ ਹੈ,
ਇਹ ਦੋਵੇਂ ਮੱਝਾਂ ਸਿੰਕਰੋ ਵਾਲੀਆਂ ਹੀ ਨੇ, ਮਤਲਬ ਕਿ ਇਹਨਾਂ ਦੀ ਸਿੰਕਰੋ ਕਰਕੇ ਪ੍ਰੈਗਨੈਂਟ ਕਰਾਈਆਂ ਸੀ, ਇਹ ਇੱਕੋ ਦਿਨ ਹੀ ਪ੍ਰੈਗਨੈਂਟ ਹੋਈਆਂ ਨੇ।
ਠੀਕ ਹੈ। ਹੂੰ
ਸੋ ਮਤਲਬ ਕਿ ਇਹ ਵੀ ਪੰਦਰਾਂ ਅਪ੍ਰੈਲ ਨੂੰ ਹੀ ਸੂਣ ਵਾਲੀ ਆ ਤੇ ਇਹ ਵੀ ਐਮ ਚਾਰ ਸੌ ਛਿਆਹਠ ਤੇ ਹੀ ਗੱਭਣ ਆ ਵੀਰੇ।
ਠੀਕ ਹੈ। ਇਸ ਟਾਈਮ ਇਹ ਡਰਾਈ ਚੱਲ ਰਹੀ ਹੈ।
ਡਰਾਈ ਆ ਵੀਰੇ, ਬਸ ਦਸ ਕੁ ਦਿਨ ਹੋ ਗਏ ਕੀਤੀ ਨੂੰ ਵੀਰੇ।
ਅੱਛਾ, ਇਹ ਤੋਂ ਬਾਅਦ ਚ ਆਪਾਂ ਉਹ ਮੱਝ ਦਿਖਾਉਣੀ ਜਿਹਦੇ ਨਾਲ ਤੁਹਾਡਾ ਮੋਹ ਤੁਸੀਂ ਦੱਸਦੇ ਸੀ ਬੜਾ ਬਣਿਆ ਹੋਇਆ ਹੈ।
ਹਾਂਜੀ
ਇਹ ਮੱਝ ਸਭ ਤੋਂ ਪਹਿਲਾਂ ਖਰੀਦੀ ਹੈ।
ਹਾਂਜੀ ਵੀਰੇ, ਇਹ ਮੱਝ ਸਭ ਤੋਂ ਪਹਿਲਾਂ ਖਰੀਦੀ ਆ ਜੀ।
ਠੀਕ ਹੈ।
ਤੇ ਇਹ ਫਤਿਹਾਬਾਦ ਦੇ ਪਿੰਡ ਲਹਿਰੀਆ ਰਮੇਸ਼ ਕਰਕੇ ਨਾ, ਰਮੇਸ਼ ਅੰਕਲ ਆਪਾਂ ਵੱਡੇ ਨੇ ਆਪਣੇ ਤੋਂ, ਤੇ ਉਹਨਾਂ ਕੋਲੋਂ ਲਈ ਸੀ, ਆਪਾਂ ਨਹੀਂ ਲਈ ਸੀ, ਕਿਸੇ ਇੱਥੇ ਤਲਵੰਡੀ ਭਾਈ ਦੇ ਬੰਦੇ ਨੇ, ਉਹਨਾਂ ਨੇ ਲੈ ਕੇ ਆਏ ਸੀ।
ਹੂੰ
ਤੁਸੀਂ ਮੰਨੋ ਮਹੀਨਾ ਜੇ ਉਹ ਲੈ ਕੇ ਆਇਆ ਨੂੰ ਮੈਂ ਲੈ ਆਇਆ ਉਹਨਾਂ ਕੋਲੋਂ ਮੱਝ।
ਠੀਕ ਹੈ।
ਉਹਨਾਂ ਨੇ ਮਤਲਬ ਕਿ ਹਰਿਆਣੇ 'ਚ ਲਿਆਂਦੀ ਮੱਝ।
ਹਾਂ
ਤੇ ਮੈਂ ਇਸ ਮੱਝ ਦੀ ਨਾ ਝੋਟੀ ਨੈੱਟ ਤੇ ਬਹੁਤ ਵਾਇਰਲ ਹੋਈ ਆ, ਐਮ ਉਨੱਤੀ ਦੀ ਝੋਟੀ ਆ ਇਸ ਮੱਝ ਦੀ, ਉਹ ਨੈੱਟ ਤੇ ਬੜੀ ਜ਼ਿਆਦਾ ਵਾਇਰਲ ਆ ਵੀਰ, ਗਾਵਾਂ ਵਰਗਾ ਚੱਡਾ ਹੁੰਦਾ।
ਠੀਕ ਹੈ। ਅੱਛਾ
ਤੇ ਮੈਂ ਉਹ ਅੰਕਲ ਤੋਂ ਪੁੱਛਿਆ ਸੀ ਫੋਨ ਕਰਕੇ ਕਿ ਅੰਕਲ ਉਹ ਝੋਟੀ ਦੇ ਦਿਓ। ਉਹ ਕਹਿੰਦੇ ਉਹਨਾਂ ਇਹ ਨਾ ਉਹਨਾਂ ਕੋਲ ਪਚਵੰਜਾ ਤੋਂ ਸੱਠ ਸਾਲਾਂ ਤੋਂ ਬਰੀਡ ਚੱਲਦੀ ਆ ਰਹੀ ਆ, ਇੱਕੋ ਰਵਾ।
ਠੀਕ ਹੈ, ਇੱਕੋ ਰਵਾ ਤੁਰਿਆ।
ਕਿਉਂ ਅੰਕਲ ਦੱਸਦੇ ਕਿ ਮੇਰੀ ਜਦੋਂ ਮੈਂ ਛੋਟਾ ਸੀ ਨਾ, ਉਦੋਂ ਮੇਰੀ ਦਾਦੇ ਨੇ ਮੇਰੀ ਮਾਂ ਨੂੰ ਦਿੱਤੀ ਸੀ ਮੱਝ।
ਅੱਛਾ
ਉਹਨਾਂ ਜੋ ਪੀੜ੍ਹੀਆਂ ਦਰ ਪੀੜ੍ਹੀਆਂ ਜੋ ਪੀੜ੍ਹੀਆਂ ਆਈ ਆਉਂਦੀਆਂ ਨੇ।
ਠੀਕ ਹੈ।
ਤੇ ਉਹਨਾਂ ਦਾ ਕੀ ਹੁੰਦਾ ਕਿ ਜਦੋਂ ਉਹਨਾਂ ਕੋਲ ਮਤਲਬ ਕਿ ਝੋਟੀ ਅੱਗੇ ਤਿਆਰ ਹੋ ਜੇ ਨਾ, ਫਿਰ ਉਹ ਪਿਛਲਾ ਡੰਗਰ ਕੱਢ ਦਿੰਦੇ ਨੇ।
ਹਾਂ ਠੀਕ ਹੈ।
ਤੇ ਇਹ ਮੱਝ ਵੀਰੇ ਬਾਈ ਤੇਈ ਕਿਲੋ ਦੁੱਧ ਤੇ ਚੱਲਦੀ ਸੀ।
ਹੂੰ
ਇਸ ਟਾਈਮ ਇਹਨੂੰ ਮੈਨੂੰ ਲੱਗਦਾ ਡੇਢ ਸਾਲ ਆ ਅਖੀਰਲਾ ਬੱਚਾ ਆਈ ਜਾਂਦਾ।
ਠੀਕ ਹੈ, ਉਹ ਦਿਖਾਵਾਂਗੇ। ਇਹ ਝੋਟੀ ਜਿਹੜੀ।
ਹਾਂਜੀ, ਇਹ ਦੋ ਸਾਲ ਤੇ ਚਾਰ ਮਹੀਨਿਆਂ ਦੀ ਆ ਜੀ, ਐਮ ਇਕਵੰਜਾ ਦੀ ਆ ਜੀ।
ਠੀਕ ਹੈ। ਠੀਕ ਹੈ।
ਤੇ ਉਸ ਤੋਂ ਬਾਅਦ ਵੀਰੇ ਪ੍ਰੈਗਨੈਂਟ ਨਹੀਂ ਹੋਈ, ਹੁਣ ਪੀ ਦੋ ਸੌ ਅਠਾਸੀ ਤੋਂ ਗੱਭਣ ਕਰਾਈ ਮੈਂ, ਤੇ ਹੁਣ ਹਜੇ ਚੈੱਕ ਪਾਸ ਨਹੀਂ ਹੋਈ, ਪਰ ਮੈਨੂੰ ਆਸ ਆ ਕਿ ਚਲੋ ਚੈੱਕ ਪਾਸ ਹੋ ਜੇ।
ਠੀਕ ਹੈ।
ਤੇ
ਇਹ ਇਹ ਫਿਰ ਦੁੱਧੋਂ ਤਾਂ ਡਰਾਈ ਹੋਊਗੀ?
ਵੀਰੇ ਡੇਢ ਸਾਲ ਆ ਬੱਚਾ ਤੁਹਾਨੂੰ ਦੱਸੀ ਹੋਣਾ, ਦੋ ਸਾਲ ਤੇ ਚਾਰ ਮਹੀਨਿਆਂ ਤੋਂ ਇਹ ਮੱਝ ਬੱਚਾ ਨਹੀਂ ਕੋਈ ਆਇਆ ਬਾਅਦ
ਸਹੀ ਹੈ। ਤੇ ਫਿਰ ਹੁਣ ਇੰਨਾ ਚਿਰ ਇਹਨੂੰ ਫਿਰ ਡਰਾਈ ਨੂੰ ਰੱਖਾਂਗੇ?
ਬਾਅਦ ਵੀਰੇ ਮੋਹ ਪਿਆਰ ਪਿਆ ਆ ਡੰਗਰ ਨਾਲ ਕਿ ਜਿੱਥੇ।
ਅੱਛਾ, ਠੀਕ ਹੈ। ਅੱਛਾ, ਅੱਗੇ ਇਹਦੇ ਜਾਨਵਰ ਕੁਛ ਆਪਾਂ ਇਹਦੇ ਬੱਚੇ ਸੀਗੇ ਤੁਹਾਡੇ ਕੋਲ।
ਹਾਂਜੀ ਵੀਰੇ, ਇਹ ਜਦੋਂ ਆਈ ਸੀ ਨਾ ਮੱਝ ਉਧਰੋਂ, ਇਹ ਪਿੱਛੇ ਇਹ ਲਾਡਲੇ ਦੀ ਝੋਟੀ ਆ ਜੀ।
ਹੂੰ। ਠੀਕ ਹੈ।
ਮਤਲਬ ਕਿ ਇਹ ਸਭ ਤੋਂ ਵੱਡੀ ਮੇਰੇ ਘਰੇ ਇਹੀ ਝੋਟੀ ਆ ਹਾਈਟ ਦੇ ਵਿੱਚ।
ਠੀਕ ਹੈ।
ਜਿਹੜੀ ਤੁਸੀਂ ਪਹਿਲਾਂ ਮੱਝ ਦੱਸੀ ਸੀ ਨਾ, ਇਹ ਉਹਦੇ ਨਾਲੋਂ ਵੀ ਵੱਡੀ ਆ ਵੀਰੇ।
ਅੱਛਾ, ਉਦੋਂ ਵੀ ਉੱਚੀ ਹੈ।
ਹਾਂਜੀ ਹਾਂਜੀ
ਠੀਕ ਹੈ। ਇਹ ਹੁਣ ਕਿੰਨੇ ਚਿਰ ਦੀ ਗੱਭਣ ਆ ਝੋਟੀ ਬਾਈ?
ਵੀਰੇ, ਸ਼ਕੀਨ ਸ਼ਕੂਨ ਬਹੁਤ ਜ਼ਿਆਦਾ ਝੋਟੀ ਆ ਇਹ।
ਹੂੰ।
ਤੇ ਇਹ ਝੋਟੀ ਪੀ ਸੀ ਪੰਜ ਸੌ ਚੌ ਸੌਰੀ ਐਮ ਚਾਰ ਸੌ ਛਿਆਹਠ ਤੋਂ ਹੀ ਗੱਭਣ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਵੀਰੇ।
ਹੂੰ। ਇਹ ਪਹਿਲੇ ਸੂਏ ਵਾਸਤੇ ਗੱਭਣ ਹੈ ਕਿ ਦੂਜੇ ਵਾਸਤੇ?
ਨਹੀਂ ਵੀਰੇ, ਇਹ ਦੂਜੇ ਵਾਸਤੇ ਗੱਭਣ ਆ ਜੀ।
ਦੂਜੇ ਵਾਸਤੇ ਗੱਭਣ ਹੈ।
ਹਾਂਜੀ ਹਾਂਜੀ
ਪਹਿਲੇ ਸੂਏ ਫਿਰ ਦੁੱਧ ਇਹ ਕਿੰਨਾ ਦੇ ਗਈ ਸੀ?
ਵੀਰੇ, ਸੋਲਾਂ ਕਿਲੋ ਸੀ।
ਸੋਲਾਂ ਕਿਲੋ ਦੁੱਧ ਦਿੱਤਾ ਹੈ।
ਹਾਂਜੀ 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 ਸਾਢੇ ਤਿੰਨ ਵੀਰੇ, ਜੈਡ ਬਲੈਕ ਆ ਝੋਟੀ ਕਿਸੇ ਪਾਸਿਓਂ ਵੀ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਇਹ। ਠੀਕ ਹੈ, ਡਰਾਈ ਹੈ ਇਸ ਟਾਈਮ ਨਾ ਇਹ?
ਹਾਂਜੀ ਹਾਂਜੀ ਡਰਾਈ ਆ ਜੀ।
ਠੀਕ ਹੈ, ਓਕੇ।
ਮੈਂ ਵੀਰੇ ਆ ਇਹਦਾ ਭਰਾ ਸੀ, ਮੈਂ ਤਾਂ ਕਰਕੇ ਨਹੀਂ ਕਰਾਈ, ਕਿਉਂਕਿ ਮੈਨੂੰ ਸੀਗਾ ਕਿ ਸੀਮਨ ਵਾਲੇ ਬੱਚੇ ਹੀ ਲੈਣੇ ਆ ਬਸ।
ਠੀਕ।
ਸੀਮਨ ਵਾਲੇ ਤੁਹਾਨੂੰ ਪਤਾ ਜਦੋਂ ਕਈ ਵਾਰ ਨਵਾਂ ਬੰਦਾ ਹੋਵੇ, ਹੀਟ ਨਹੀਂ ਪਤਾ ਲੱਗਦੀ ਕਿਹੜੇ ਟਾਈਮ ਆ ਰਹੀ ਮੱਝ ਦੀ, ਕਿਹੜੇ ਟਾਈਮ ਜਾ ਰਹੀ ਆ। ਤੇ ਆਪਦੇ ਲੋਕ ਦਾ ਕਹਿਣਾ ਬਾਈ ਡਾਕਟਰ ਆ ਕੇ ਟੀਕਾ ਭਰ ਜਾ, ਤੇ ਡਾਕਟਰ ਨੇ ਵੀ ਆ ਕੇ ਭਰ ਜਾਣਾ ਟੀਕਾ ਬਾਈ ਹਨਾ, ਇੱਕ ਭਰਤਾ ਲੋੜ ਨਹੀਂ।
ਹਾਂ
ਉਹ ਜਦੋਂ ਵੀਹਾਂ ਦਿਨਾਂ ਬਾਅਦ ਚੈੱਕ ਕਰਨੀ ਮੱਝ ਫੇਰ ਤਾਰਾਂ ਕਰਦੀ ਪਈ ਆ।
ਹਾਂ
ਐਂ ਕਰਕੇ ਨਾ ਮੇਰਾ ਡਿਲੇ ਬਹੁਤ ਹੋ ਗਿਆ ਕੰਮ ਵੀਰੇ।
ਹਾਂ, ਸਹੀ ਹੈ।
ਹਾਂਜੀ ਹਾਂਜੀ
ਠੀਕ ਹੈ। ਅੱਛਾ ਬਈ, ਜਿਹੜਾ ਇਹ ਬੁੱਲ ਹੈ ਇਹ?
ਇਹ ਵੀ ਵੀਰੇ ਲਾਡਲੇ ਦਾ, ਇਹਦਾ ਸਗਾ ਭਰਾ ਜੀ।
ਠੀਕ ਹੈ।
ਇਹ ਉਹਨਾਂ ਨੇ ਅੰਕਲ ਨੇ ਗੱਭਣ ਕਰਾਈ ਸੀ ਲਾਡਲੇ ਤੋਂ, ਪਿੱਛੇ ਇਹ ਆਈ ਸੀ।
ਹੂੰ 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 ਹੂੰ
ਠੀਕ ਹੈ ਜੀ। ਤੇ ਇਹ ਫਿਰ ਮੈਂ ਆ ਕੇ, ਜਿਵੇਂ ਬੰਦੇ ਨੂੰ ਹੁੰਦਾ ਹੀ ਆ ਨਾ ਕਿ ਯਾਰ ਕੱਟੀ ਐਡੀ ਸੋਹਣੀ, ਤੇ ਮੈਂ ਦੁਬਾਰਾ ਫਿਰ ਮੈਂ ਫਿਰ ਇਹ ਲਾਡਲੇ ਤੋਂ ਗੱਭਣ ਕਰਾਈ ਵੀਰੇ।
ਹਾਂ।
ਤੇ ਇਹ ਵੀ ਆਪਾਂ ਨਾ ਅੱਜ ਤੱਕ ਨੱਥ ਨਹੀਂ ਮਾਰੀ ਇਹਨੂੰ, ਨੱਥ ਵੱਜੀ ਹੋਈ ਆ ਪਰ ਪਾਈ ਨਹੀਂ, ਬਿਨਾਂ ਨੱਥ ਤੋਂ ਹੀ।
ਠੀਕ। ਹੂੰ। ਠੀਕ ਹੈ। ਅੱਛਾ, ਐਵੇਂ ਹੀ ਹੈ।
ਹਾਂਜੀ ਹਾਂਜੀ ਹੈ ਬਸ ਥੋੜਾ ਨਾ ਜਿਵੇਂ ਇਹਨੂੰ ਪਤਾ ਹੈ ਕਿ ਇਹਨੇ ਮੇਰਾ ਮੂੰਹ ਫੜਨਾ, ਫਿਰ ਥੱਲੇ ਕਰ ਲੈਂਦਾ ਵੀਰੇ ਕਿ ਉਂਝ ਸ਼ੌਕੀਨ ਹੈ।
ਠੀਕ ਹੈ, ਮੈਂ ਮੈਂ ਇਸ ਸਾਈਡ। ਅੱਛਾ,
ਮੈਂ ਮਾੜਾ ਖੋਲ ਕੇ ਹੀ ਵਿਖਾ ਦਿੰਦਾ ਤੁਹਾਨੂੰ।
ਠੀਕ ਹੈ। ਸੋ ਦੋਸਤੋ, ਬਹੁਤ ਸੋਹਣਾ ਝੋਟਾ। ਬਸ ਠੀਕ ਹੈ ਬਾਈ, ਬੰਨ ਦਿਓ ਭਾਵੇਂ।
ਇਹ ਵੀਰੇ ਇਹ ਵੀ ਦੰਦਾਂ 'ਚ ਹੀ ਆ, ਇਹ ਵੀ ਦੰਦਾਂ 'ਚ ਹੀ ਆ ਜੀ, ਇਹ ਵੀ ਦੰਦਾਂ 'ਚ ਹੀ ਆ ਵੀਰੇ।
ਅੱਛਾ, ਠੀਕ ਹੈ। ਠੀਕ ਹੈ। ਅੱਛਾ,
ਇਹਦੇ ਮੈਨੂੰ ਲੱਗਦਾ ਅੱਠਵੇਂ ਦੰਦ ਚੱਕਦੀ ਪਈ ਆ ਇਹ।
ਠੀਕ ਹੈ।
ਇਹ ਮੈਨੂੰ ਲੱਗਦਾ ਚੌਥੇ ਦੰਦ ਜਾਂ ਛੇਵੇਂ ਦੰਦ ਚੱਕਦਾ ਪਿਆ ਜੀ।
ਠੀਕ ਹੈ, ਓਕੇ। ਸੋ ਦੋਸਤੋ, ਇਹ ਇਹ ਇਸ ਮੱਝ ਦਾ ਖਾਨਦਾਨ, ਜਿਹੜੀਆਂ ਤਿੰਨ ਨਗ ਇੱਥੇ ਹੈਗੇ ਆ। ਇਹ ਬਾਈ, ਇਹ ਆਪਾਂ ਹੁਣ ਝੋਟਾ, ਇਹ ਮੱਝ, ਇਹ ਝੋਟੀ, ਇਹ ਕੱਟੀ, ਇਹ ਤਾਂ ਆਪਾਂ ਵੇਚ ਦਿਆਂਗੇ ਨਾ?
ਤੇ ਆ ਹਾਂਜੀ ਇਹ ਇਹ ਵੇਚ ਦਾਂਗੇ ਬਾਈ।
ਠੀਕ ਹੈ,
ਇਹ ਇੰਨੇ ਫਿਰ ਇਹ ਤੋਕੜ ਸਾਂਭੇ ਨਹੀਂ ਜਾਂਦੇ, ਤੁਹਾਨੂੰ ਵੀ ਪਤਾ ਕਿ ਫਿਰ ਹੈ।
ਸਹੀ।
ਆ ਵੀਰੇ ਦੋ ਸਾਲ ਚਾਰ ਮਹੀਨਿਆਂ ਦੀ ਆ ਝੋਟੀ ਇਹਦੀ।
ਠੀਕ ਹੈ, ਬਸ ਬਾਈ ਕੋਈ ਗੱਲ ਨਹੀਂ, ਇਹ ਜਿਹੜਾ ਵੀਰ ਖਰੀਦਣਾ ਚਾਹੂਗਾ ਉਹਨੇ ਆ ਕੇ ਦੇਖ ਲੈਣਾ।
ਠੀਕ ਹੈ ਜੀ। ਹਾਂਜੀ ਹਾਂਜੀ
ਆਪਾਂ ਡਿਟੇਲ ਦੱਸਦੇ ਜਾਂਦੇ ਹਾਂ। ਬਾਕੀ ਸਿੰਗ ਇਹਦਾ ਵੀ ਦੱਸੋ ਮੱਝ ਵਾਂਗੂ ਬਿਲਕੁਲ ਕੁੰਡਾ ਹੀ ਹੈ। ਇੱਕ ਮੱਝ ਹੋਰ ਬਾਈ ਇੱਧਰ ਖੜੀ ਹੈ।
ਵੀਰੇ, ਇਹ ਵੀ ਹਿਸਾਰ ਤੋਂ ਹੀ ਲਿਆਂਦੀ ਸੀ, ਇਹ ਜੀਂਦ ਤੋਂ ਲਿਆਂਦੀ ਸੀ ਸੌਰੀ।
ਠੀਕ ਹੈ।
ਤੇ ਇਹ ਠੰਡੀ ਇਹ ਵੀ ਬੜੀ ਆ ਵੀਰੇ, ਪਰ ਨਾ ਇਹਨੂੰ ਇਹ ਮਤਲਬ ਕਿ ਅਕਤੂਬਰ ਦੀ ਸੂਈ ਆ ਪਿਛਲੇ ਦੇ, ਉਸ ਤੋਂ ਬਾਅਦ ਮੇਥੋਂ ਗੱਭਣ ਹੀ ਨਹੀਂ ਕਰਾਈ ਗਈ ਸੀ।
ਹੂੰ। ਠੀਕ ਹੈ।
ਪਰ ਇਸ ਟਾਈਮ ਜੇ ਕੋਈ ਆਏਗਾ ਆਪਾਂ ਚੈੱਕ ਪਾਸ ਕਰਾ ਕੇ ਦਵਾਂਗੇ।
ਹੂੰ
ਮੈਂ ਡਾਕਟਰ ਨੂੰ ਕਿਹਾ ਸੀ ਕੱਲ, ਤੁਸੀਂ ਉਦੋਂ ਉਹ ਆਉਣਾ ਸੀ ਨਾ, ਉਦੋਂ ਤੁਸੀਂ ਆਏ ਨਹੀਂ, ਤੇ ਮੈਂ ਡਾਕਟਰ ਨੂੰ ਕਿਹਾ ਸੀ ਅੱਜ ਚੈੱਕ ਕਰ ਜੀ, ਤੇ ਉਹ ਚੈੱਕ ਨਹੀਂ ਕਰਨ ਆਇਆ ਵੀਰੇ।
ਸਹੀ ਹੈ। ਹਾਂ ਠੀਕ ਹੈ। ਉਹ ਕਿੰਨਾ ਚਿਰ ਹੋ ਗਿਆ?
ਤੇ ਡੇਢ ਮਹੀਨੇ ਦੀ ਆਪਾਂ ਜੇ ਤਸੱਲੀ ਕਰਾ ਕੇ ਦਵਾਂਗੇ, ਜੇ ਡੇਢ ਮਹੀਨੇ ਦੀ ਗੱਭਣ ਹੋਏਗੀ।
ਠੀਕ ਹੈ, ਓਕੇ, ਠੀਕ ਹੈ।
ਐਮ ਚਾਰ ਸੌ ਛਿਆਹਠ ਤੋਂ ਹੀ ਵੀਰੇ।
ਇਹ ਵੀ ਤੇ ਜਿਹੜੀ ਇੱਕ ਕੱਟੀ ਲਾਸਟ ਉੱਤੇ ਖੜੀ ਹੈ?
ਹਾਂਜੀ, ਇਹ ਵੀਰੇ ਇਹ ਇਹ ਐਸ ਮੱਝ ਦੀ ਆ ਵੀਰੇ।
ਠੀਕ ਹੈ, ਜਿਹੜੀ ਇਹ ਵੱਡੀ ਮੱਝ ਹੈ, ਪਿਛਲੇ ਸੂਏ ਦੀ ਹੈਗੀ।
ਹਾਂਜੀ ਹਾਂਜੀ, ਇਹ ਵੱਡੀ ਮੱਝ ਦੀ ਆ ਜੀ। ਇਹ ਪਿੱਛੇ ਇਹ ਪਿੱਛੇ ਨਾਲ ਆਈ ਸੀ ਨਾਲ।
ਠੀਕ ਹੈ, ਓਕੇ।
ਹਾਂਜੀ ਹਾਂਜੀ
ਸੋ ਦੋਸਤੋ, ਇਹ ਤੁਹਾਨੂੰ ਸਾਰੇ ਪਸ਼ੂ ਦਿਖਾਤੇ ਹੈ, ਕਹਾਣੀ ਸਾਰੀ ਦੱਸਤੀ ਹੈ ਤੁਹਾਨੂੰ ਜਿਹੜੀ ਬਾਈ।
ਵੀਰੇ, ਅਠਾਰਾਂ ਤੋਂ ਇੱਕੀ ਕਿਲੋ ਆਪਾਂ ਚੋ ਚੋ ਕੇ ਲਿਆਂਦੀਆਂ ਸੀ ਮੱਝਾਂ, ਮਤਲਬ ਕਿ ਅਠਾਰਾਂ ਤੋਂ ਬਾਹਰ ਵਾਲੀਆਂ ਸਾਰੀਆਂ ਮੱਝਾਂ ਲਿਆਂਦੀਆਂ ਸੀ।
ਠੀਕ ਹੈ। ਅੱਛਾ, ਇੱਕ ਲਾਸਟ ਉੱਤੇ ਕੁਐਸਚਨ ਹੈ ਵੀ ਜਦੋਂ ਮੈਂ ਇਦਾਂ ਦੀਆਂ ਵੀਡੀਓ ਪਾਉਣਾ, ਫੋਨ ਆਉਣਗੇ ਹੱਦੋਂ ਵਾਲੇ, ਰਿਸੀਵ ਕਰਦੇ ਰਹੋਗੇ?
ਹਾਂਜੀ ਹਾਂਜੀ ਵੀਰੇ।
ਠੀਕ ਹੈ। ਤੇ ਜੇ ਬਾਈ ਚਾਂਸ ਕਈ ਵਾਰ ਨਾ ਚੱਕਿਆ ਜਾਵੇ, ਸੈਕਰਡ ਹਾਰਟ ਸਕੂਲ ਦੀ ਬੈਕ ਸਾਈਡ ਦੇ ਉੱਤੇ ਨਾਮ ਆਪਣਾ ਕੀ ਹੈ ਬਾਈ, ਦੱਸਿਓ ਦੁਬਾਰਾ।
ਮੈਂ ਮੇਰਾ ਨਾਮ ਪ੍ਰਭਜੀਤ ਸਿੰਘ ਆ ਵੀਰੇ।
ਇੱਥੋਂ ਪੁੱਛ ਸਕਦੇ ਆ ਪ੍ਰਭਦੀਪ ਦੇ ਘਰੇ ਜਾਣਾ?
ਹਾਂਜੀ, ਪੈਟਰੋਲ ਪੰਪ ਤੇ ਤੁਸੀਂ ਪੁੱਛ ਲਓ, ਤੁਸੀਂ ਫੋਨ ਹੀ ਕਰ ਲਿਓ, ਆਪਾਂ ਫੋਨ ਨੰਬਰ ਬੋਲ ਹੀ ਦੇਣਾ, ਮੈਂ ਕੋਈ ਨਹੀਂ ਅੱਗੋਂ ਰਿਸੀਵ ਕਰ ਲਿਆ ਕਰਾਂਗਾ ਜੇ ਬਾਹਲੀ।
ਮੈਂ ਸਕਰੀਨ ਤੇ ਹੀ ਲਾ ਦੇਣਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ। ਸੋ ਦੋਸਤੋ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਤੇ ਕਾਲ ਕਰੋ। ਬਾਈ ਕਹਿੰਦਾ ਵੀ ਮੈਂ ਫੋਨ ਰਿਸੀਵ ਕਰੂੰਗਾ।
ਮੈਂ ਵੀਰੇ ਇਹ ਮੈਂ ਇੱਕ ਨਾ ਥੋੜਾ ਜਿਹਾ ਲੋਕਾਂ ਨੂੰ ਕਨਫਿਊਜ਼ਨ ਨਾ ਹੋਵੇ, ਇੱਕ ਆਪਾਂ ਨੰਬਰ ਬੋਲ ਦਈਏ ਸਾਰੀਆਂ ਮੱਝਾਂ ਦੇ,
ਹਾਂਜੀ ਬਾਈ। ਨਹੀਂ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ।
ਹਾਂ, ਉਹ ਆਪਾਂ ਇਸ ਸਾਈਡ ਤੋਂ ਦਿਖਾਈਆਂ ਪਹਿਲਾਂ, ਤੁਸੀਂ ਧਿਆਨ ਚ ਰੱਖ ਲਓ।
ਬਸ ਇਹ ਇਹ ਸਾਈਡ ਤੋਂ ਪਹਿਲੇ ਆਹ ਪਹਿਲਾ ਨੰਬਰ ਮੰਨ ਕੇ ਚੱਲ ਲਿਓ, ਆਹ ਪਹਿਲਾ ਐਂਡ ਤੱਕ ਪੰਜਵਾਂ, ਆਹ ਛੇਵਾਂ ਹੋ ਗਿਆ ਜੀ, ਤੇ ਉਹ ਵੱਡੀ ਮੱਝ ਤੋਂ ਸੱਤਵਾਂ ਹੋ ਗਿਆ ਜੀ,
ਹਾਂ, ਸਹੀ ਹੈ। ਠੀਕ ਹੈ। ਹੂੰ ਠੀਕ ਹੈ। ਇਧਰਲੇ ਪਾਸੇ ਦੋਸਤੋ ਇੱਕ ਗਾਂ ਹੈ, ਉਹਦੇ ਕਰਕੇ ਤੁਹਾਨੂੰ ਨੰਬਰ ਜਿਹੜਾ ਉਹ ਅਸੀਂ ਪੰਜਵਾਂ ਬੋਲਿਆ। ਵੈਸੇ ਜੇ ਗਾਂ ਵਿੱਚੋਂ ਕੱਢ ਦੋਗੇ ਤਾਂ ਫਿਰ ਚਾਰ ਇਸ ਸਾਈਡ ਤੇ ਮੱਝਾਂ ਹੈ, ਇਸ ਸਾਈਡ ਤੇ ਉੱਤੇ ਜਿਹੜੀਆਂ ਮੱਝਾਂ ਪੰਜ ਹੈ, ਤੇ ਇਹ ਤੋਂ ਇਲਾਵਾ ਚਾਰ ਜਾਨਵਰ ਪਰਲੇ ਪਾਸੇ ਹੈ।
ਪੰਜ।
ਸੋ ਤੁਸੀਂ ਆ ਕੇ ਦੇਖੋ ਜਿਹੜਾ ਨਗ ਤੁਹਾਨੂੰ ਜੱਚਦਾ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।